ਰਾਜਸਥਾਨ ਦੀ ਮਿੱਟੀ ਵਰਗੇ ਹੋ ਜਾਂਦੇ ਨੇ ਹਾਲਾਤ, ਡਾਕਟਰਾਂ ਦੇ ਗੇੜੇ ਹੁੰਦੇ ਨੇ। ਰਾਜਸਥਾਨ ਦੀ ਮਿੱਟੀ ਵਰਗੇ ਹੋ ਜਾਂਦੇ ਨੇ ਹਾਲਾਤ, ਡਾਕਟਰਾਂ ਦੇ ਗੇੜੇ ਹੁੰਦੇ ਨੇ। ਜਿਹੜੇ ਧਰਤੀ ਮਾਂ ਦੀ ਕਦਰ ਨਹੀਂ ਕਰਦੇ, ਬੂਹੇ ਕਿਸਮਤ ਨੇ ਭੇੜੇ ਹੁੰਦੇ ਨੇ। ਐਵੇਂ ਨਹੀਂ ਲੱਗਦੀ ਸਤਾਈ ਸੌ ਬੂਟਿਆਂ ਦੀ ਹਰੀ ਛਬੀਲ। ਜਿਹੜੇ ਰੁੱਖਾਂ ਦੇ ਨੇੜੇ ਹੁੰਦੇ ਨੇ, ਉਹੀ ਰੱਬ ਦੇ ਨੇੜੇ ਹੁੰਦੇ ਨੇ। ਜਿਹੜੇ ਰੁੱਖਾਂ ਦੇ ਨੇੜੇ ਹੁੰਦੇ ਨੇ, ਉਹੀ ਰੱਬ ਦੇ ਨੇੜੇ ਹੁੰਦੇ ਨੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜਿਹੜੇ ਰੁੱਖ ਨੇ, ਧਿਆਨ ਦੇਣਾ, ਸਭ ਤੋਂ ਵੱਡੇ ਦੇਵਤਾ ਹੁੰਦੇ ਨੇ। ਕੋਈ ਈਰਖਾ ਨਹੀਂ ਕਰਦੇ ਛਾਂ ਦੇਣ 'ਚ, ਆਕਸੀਜਨ ਦੇਣ 'ਚ। ਇਹ ਨਹੀਂ ਪੁੱਛਦੇ ਤੂੰ ਕਿਹੜੀ ਪਾਰਟੀ ਦਾ ਬੰਦਾ ਜਾਂ ਕਿਹਦਾ ਭੈਣ, ਕਿਹਦਾ ਭਰਾ, ਕਿਹਦਾ ਭਤੀਜਾ। ਔਰ ਜਿਹੜੇ ਰੁੱਖ ਨੇ, ਇਹ ਸਾਨੂੰ ਦੇਖੋ ਛਾਂ ਦਿੰਦੇ ਆ, ਇਹ ਸਾਨੂੰ ਆਕਸੀਜਨ ਦਿੰਦੇ ਆ, ਸਾਨੂੰ ਇਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਔਰ ਨਾਲ ਦੀ ਨਾਲ ਮੈਂ ਗੱਲ ਕਰਾਂ ਕਿ ਹਰੀ ਭਰੀ ਛਬੀਲ, ਹਰਾ ਭਰਿਆ ਕਹਿੰਦੇ ਕਾਲੇ ਅੱਖਰਾਂ 'ਚ ਲਿਖਿਆ ਚੰਗਾ ਨਹੀਂ ਲੱਗਦਾ, ਔਰ ਹਰੇ ਰੰਗ 'ਚ ਲਿਖਿਆ ਚੰਗਾ ਲੱਗਦਾ।
ਹਰੇ ਰੰਗ 'ਚ ਲਿਖਿਆ ਚੰਗਾ।
ਔਰ ਆਵਾਜ਼ ਸੰਸਥਾ ਦੀ ਗੱਲ ਕਰਾਂ ਤਾਂ ਸਾਡੀ ਮਿੱਟੀ, ਸਾਡੀ ਹਵਾ, ਸਾਡੇ ਆਲੇ ਦੁਆਲੇ ਨੂੰ, ਸਾਡੀ ਜ਼ਿੰਦਗੀ ਨੂੰ ਹਰਿਆ ਭਰਿਆ ਰੱਖਣ ਦੀ ਬਹੁਤ ਅੱਛੀ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ ਔਰ ਹਰੀ ਭਰੀ ਛਬੀਲ ਲਾਈ ਹੈ। ਨਾਲ ਦੀ ਨਾਲ ਸਾਡੇ ਸਵਾਸ ਵੀ ਹਰੇ ਭਰੇ ਹੋਣਗੇ, ਸਾਡਾ ਆਲਾ ਦੁਆਲਾ ਵੀ ਹਰਿਆ ਭਰਿਆ ਹੋਵੇਗਾ। ਪਿਛਲੇ ਅੱਠ ਸਾਲਾਂ ਤੋਂ ਨਿਰੰਤਰ ਹਰੀ ਭਰੀ ਛਬੀਲ ਲੱਗ ਰਹੀ ਹੈ ਔਰ ਸ਼ਹਿਰ ਵਾਸੀ ਵੀ ਸਹਿਯੋਗ ਦਿੰਦੇ ਨੇ। ਵਰਿੰਦਰ ਬਜਾਜ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਸਾਰੀਆਂ ਅਹਿਮ ਸ਼ਖਸੀਅਤਾਂ, ਇੱਕ ਵਾਰੀ ਤੁਸੀਂ ਚਿਹਰੇ ਦੇਖ ਲਓ, ਸਾਰੇ ਮੋਹਤਬਾਰ ਅਹਿਮ ਸ਼ਖਸੀਅਤਾਂ, ਸਾਰਿਆਂ ਨੇ ਯੋਗਦਾਨ ਪਾਇਆ। ਵਰਿੰਦਰ ਬਜਾਜ ਜੀ ਤੋਂ ਸ਼ੁਰੂ ਕਰਦੇ, ਉਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਵਧਾਵਾਂਗੇ। ਅੱਠਵੀਂ ਛਬੀਲ, ਕਿਸ ਤਰੀਕੇ ਸਫ਼ਰ ਸ਼ੁਰੂ ਹੋਇਆ ਸੀਗਾ ਔਰ ਅੱਜ ਮਾਹੌਲ ਕਿਹੋ ਜਿਹਾ ਹੈ?
ਪਹਿਲਾਂ ਤਾਂ ਦਿਨੇਸ਼ ਜੀ, ਸਾਰਿਆਂ ਨੂੰ, ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਲਤੀ ਇਹ ਹੋ ਗਈ ਕਿ ਅੱਠਵੀਂ ਨਹੀਂ ਨੌਵੀਂ ਹੈ।
ਅੱਛਾ,
ਐਕਚੁਅਲ 'ਚ ਦੋ ਹਜ਼ਾਰ ਸੋਲਾਂ 'ਚ ਸ਼ੁਰੂ ਕੀਤੀ ਸੀ ਤੇ ਤਦ ਤੋਂ ਲਗਾਤਾਰ ਹੀ ਹੈ।
ਮੈਂ ਪੋਸਟਰ ਤੇ ਮੇਰੇ ਖਿਆਲ ਪੜ੍ਹ ਪਾਇਆ।
ਉਹ ਪੋਸਟਰ ਮੇਰੇ ਵਰਗੇ ਨੇ ਕਿਸੇ ਨੇ ਬਣਾ ਲਿਆ, ਸੋ ਗਲਤੀਆਂ ਹੋ ਜਾਂਦੀਆਂ ਨੇ।
ਠੀਕ ਹੈ,
ਸੋ ਨੌਵੀਂ ਹੈ, ਪਰ ਚਲੋ ਤੁਸੀਂ ਅੱਠਵੀਂ ਕਿਹਾ, ਅੱਠਵੀਂ ਵੀ ਐਦਾਂ ਰੱਖ ਲੈਂਦੇ ਆ।
ਠੀਕ ਹੈ, ਠੀਕ ਹੈ ਜੀ।
ਤੁਸੀਂ ਜਾਣਨਾ ਚਾਹੁੰਦੇ ਹੋ ਕਿਵੇਂ ਸ਼ੁਰੂ ਕੀਤੀ ਸੀ?
ਸਫ਼ਰ ਕਿਵੇਂ ਸ਼ੁਰੂ ਹੋਇਆ?
ਪਰਮਾਤਮਾ ਨੇ ਸਾਨੂੰ ਥਾਪਨਾ ਦਿੱਤੀ, ਓਮੀ ਭਾਜੀ ਵਰਗੇ ਬੰਦੇ ਮਿਲੇ, ਇਹਨਾਂ ਨੇ ਆ ਕੇ ਸਾਨੂੰ ਵੱਡੇ ਭਾਈ ਨੇ ਕਿਹਾ ਵੀ ਆਹ ਕੰਮ ਵੀ ਕਰਨਾ ਚਾਹੀਦਾ। ਸਾਨੂੰ ਲੱਗਿਆ ਗੱਲ ਠੀਕ ਹੈ। ਇਹਨਾਂ ਨੇ ਸਾਰੀ ਜਗ੍ਹਾ ਬੂਟੇ ਵੰਡੇ, ਜਗ੍ਹਾ ਜਗ੍ਹਾ ਬੂਟੇ ਲਵਾਉਂਦੇ ਸੀ। ਸਾਨੂੰ ਵੀ ਚੰਗਾ ਲੱਗਿਆ, ਗੱਲ ਤਾਂ ਸਹੀ ਹੈ, ਕਿਉਂਕਿ ਪੰਜਾਬ ਦਾ ਅੱਜ ਦਾ ਜਿਹੜਾ ਸਮੁੱਚੇ ਅਜੋਕੇ ਸਮੇਂ ਦਾ ਜਿਹੜਾ ਸਭ ਤੋਂ ਔਖਾ ਸਮਾਂ ਉਹ ਇਹ ਹੈ ਕਿ ਪੰਜਾਬ ਦੇ ਕੋਲ ਤਿੰਨ ਪਰਸੈਂਟ ਵਣ ਰਹਿ ਗਏ ਨੇ। ਕਿਸੇ ਵੀ ਰਾਜ ਦੇ ਕੋਲ ਤੀਹ ਪਰਸੈਂਟ ਤੋਂ ਵਣ ਵੈਸੇ ਹੋਣੇ ਨਹੀਂ ਚਾਹੀਦੇ, ਪਰ ਪੰਜਾਬ ਦੇ ਹਾਲਾਤ ਪੂਰੇ ਹਿੰਦੁਸਤਾਨ ਦੇ ਸਭ ਤੋਂ ਮਾੜੇ ਜਿਹੜੇ ਨੇ ਉਹ ਨੇ। ਤੇ ਅਗਰ ਇਹ ਘਟਦੇ ਰਹੇ, ਪਾਣੀ ਸਾਡਾ ਵੈਸੇ ਹੀ ਮੁੱਕ ਰਿਹਾ ਹਾਂਜੀ, ਤੇ ਜੇ ਐਵੇਂ ਹੀ ਰਿਹਾ ਤਾਂ ਪਾਣੀ ਇਕੱਠੇ ਕਰਨ ਲਈ ਵੀ ਦਰਖਤ ਚਾਹੀਦੇ ਨੇ।
ਹੇਠਾਂ ਜਾ ਰਿਹਾ।
ਔਰ ਤੁਹਾਨੂੰ ਪਤਾ ਇੱਕ ਦਰਖਤ ਇਕੱਲਾ ਸਾਹ ਨਹੀਂ ਦਿੰਦਾ, ਉਹ ਬਹੁਤ ਸਾਰੇ ਜੀਵਾਂ ਦਾ ਰਹਿਣ ਬਸੇਰਾ ਹੁੰਦਾ। ਸਾਡੇ ਤਾਂ ਪੀਰ ਫਕੀਰ ਬੂਟਿਆਂ ਦੇ ਥੱਲੇ ਬੈਠ ਕੇ ਰੱਬ ਨੂੰ ਮਿਲਦੇ ਰਹੇ ਨੇ। ਸੋ ਮਤਲਬ ਇਹ ਤੋਂ ਬੜਾ ਤਾਂ ਕੋਈ ਹੈ ਹੀ ਨਹੀਂ, ਕਿਉਂਕਿ ਇੱਕ ਬੂਟਾ ਜਿਹੜਾ ਹੈ ਉਹ ਜੀਵਨ ਹੁੰਦਾ, ਉਹ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਹੈ ਇੱਕ ਭਰੋਸਾ ਦਿੰਦਾ ਹੈ, ਆਕਸੀਜਨ ਦਿੰਦਾ ਹੈ।
ਕਰੋਨਾ ਦੀ ਆਕਸੀਜਨ ਦੇ ਦਿੰਦਾ।
ਹਾਂਜੀ, ਔਰ ਬੂਟਿਆਂ ਦੇ ਕੋਲ ਜਾਓਗੇ, ਮੈਂ ਇੱਕ ਦੇਖ ਰਿਹਾ ਸੀ ਕਿਸੇ ਬੀਬੀ ਨੂੰ ਕੈਂਸਰ ਸੀਗਾ, ਉਹਨੇ ਬੜੇ ਅੱਛੇ ਢੰਗ ਨਾਲ ਦੱਸਿਆ, ਕਹਿੰਦੀ ਮੈਂ ਰੋਜ਼ ਜਾ ਕੇ, ਮੈਨੂੰ ਮੌਤ ਦਿਖਦੀ ਸੀ, ਮੈਂ ਰੋਜ਼ ਜਾ ਕੇ ਇੱਕ ਬੂਟੇ ਨੂੰ ਜੱਫੀ ਪਾ ਲੈਂਦੀ ਸੀ। ਬੂਟਿਆਂ ਨਾਲ ਇੰਨੀ ਪੋਜ਼ਿਟਿਵਿਟੀ ਮਿਲੀ, ਉਹਨੇ ਆਪਣੀ ਖੁਰਾਕ ਨੂੰ ਸੁਧਾਰਿਆ, ਉਹਦੇ ਵਿੱਚ ਸਦਾ ਹੀ ਆਤਮ ਵਿਸ਼ਵਾਸ ਬਣਿਆ ਰਿਹਾ ਤੇ ਉਹਦਾ ਕੈਂਸਰ ਠੀਕ ਹੋ ਗਿਆ। ਮੈਂ ਇਹ ਨਹੀਂ ਕਹਿੰਦਾ ਕਿ ਡਾਕਟਰਾਂ ਨੂੰ ਛੱਡ ਕੇ ਤੁਸੀਂ ਐਵੇਂ ਕਰੋ, ਕਿ ਇਹਦੇ ਨਾਲ ਨਕਾਰਾਤਮਕ ਊਰਜਾ ਵੈਸੇ ਹੀ ਖਤਮ ਹੋ ਜਾਂਦੀ।
ਮਤਲਬ ਆਪਾਂ ਮੰਨ ਕੇ ਚੱਲੀਏ ਕਿ ਨਕਾਰਾਤਮਕ ਊਰਜਾ ਵੀ ਊਰਜਾ ਵੀ ਘਟਦੀ ਹੈ।
ਜਦੋਂ ਤੁਸੀਂ ਨਕਾਰਾਤਮਕ ਹੁੰਦੇ ਹੋ, ਤੁਸੀਂ ਕਿਸੇ ਬੂਟੇ ਕੋਲ ਜਾ ਕੇ ਆਪਣੀ ਗੱਲ ਦੱਸ ਸਕਦੇ ਹੋ। ਇਹ ਤੁਹਾਡੇ ਮਤਲਬ ਤੁਸੀਂ ਚੰਗੇ ਸ਼ਾਇਰਾਂ ਦੇ ਵਿੱਚ ਅਗਰ ਅਸੀਂ ਸੁਰਜੀਤ ਪਾਤਰ ਸਾਹਿਬ ਨੂੰ ਕਹੀਏ ਤਾਂ ਉਹਨਾਂ ਦੀ ਬਹੁਤ ਸੋਹਣੀ ਕਵਿਤਾ ਹੈ। ਉਹ ਕਹਿੰਦੇ ਨੇ ਮੈਂ ਕਿਸੇ ਬੂਟੇ ਦੇ ਥੱਲੇ, ਉਹ ਮੇਰੇ ਇਹੋ ਜਿਹੇ ਹਾਣੀ ਨੇ ਵੀ ਮੈਂ ਆਪਣੇ ਦੁੱਖ ਵੀ ਵੰਡਾ ਲੈਂਦਾ, ਜਿਹੜੀ ਗੱਲ ਮੈਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦਾ ਉਹ ਬੂਟੇ ਨਾਲ ਕਰ ਲੈਂਦਾ ਤੇ ਮੈਨੂੰ ਅਹਿਸਾਸ ਮਿਲਦੇ ਨੇ।
ਤੁਸੀਂ ਕੀਤੀ ਅੱਜ ਕੋਈ ਗੱਲ ਸ਼ੇਅਰ ਬੂਟਾ ਦਿੰਦੇ ਹੋ
ਮੈਂ ਤਾਂ ਜੀ ਪਹਿਲਾਂ ਹੀ ਕਰਦਾ ਰਹਿੰਦਾ, ਮੇਰੇ ਘਰੇ ਤੁਸੀਂ ਦੇਖਿਆ ਹੀ ਹੋਣਾ, ਮੈਂ ਬੜਾ ਵਾਤਾਵਰਣ ਪ੍ਰੇਮੀ ਆ, ਮੈਨੂੰ ਆਸ ਹੀ ਨਹੀਂ ਲੱਗਦੀ।
ਕਿ ਜਦੋਂ ਬੂਟਾ ਦੇਣ ਕਹਿੰਦੇ ਜੀਂਦਾ ਜੀਂਦਾ ਵਸਦਾ ਰਹੀਂ, ਤੇ ਉਹ ਜੀਂਦੇ ਵਸਦੇ ਰਹੇ ਤਾਂ ਅਸੀਂ ਜੀਂਦੇ ਵਸਦੇ ਰਵਾਂਗੇ।
ਬਿਲਕੁਲ, ਕਿਉਂਕਿ ਜੇ ਉਹ ਆਸ਼ੀਰਵਾਦ ਨਹੀਂ ਦੇਗਾ ਤਾਂ ਮੇਰਾ ਤਾਂ ਰਹੇ ਰਹਿਣਾ ਹੀ ਕੱਖ ਨਹੀਂ। ਤੁਹਾਨੂੰ ਪਤਾ ਸਾਹ ਮੁੱਕ ਜਾਣੇ, ਇਹ ਪਰਚੇ ਥੋੜੇ ਨਾ ਹੋਣੇ ਜੇ ਜੇ ਆਕਸੀਜਨ ਮੁੱਕ ਗਈ।
ਜਿਵੇਂ ਕਹਿੰਦੇ ਕਿ ਤੁਲਸੀ ਦਾ ਬੂਟਾ ਨਕਾਰਾਤਮਕ ਊਰਜਾ ਖਤਮ ਕਰ ਦਿੰਦਾ, ਹਰ ਇੱਕ ਬੂਟੇ ਦੇ ਆਪਣਾ ਆਪਣਾ ਗੁਣ ਹੈ।
ਮੈਂ ਕਹਿੰਦਾ ਜੀ ਇਹੋ ਜਿਹਾ ਕੋਈ ਬੂਟਾ ਤੁਸੀਂ ਮੈਨੂੰ ਦੱਸ ਦਿਓ ਜਿਹੜਾ ਨਕਾਰਾਤਮਕਤਾ ਨੂੰ ਖਤਮ ਨਾ ਕਰਕੇ ਤੁਹਾਨੂੰ ਊਰਜਾ ਨਾ ਦਿੰਦਾ ਹੋਵੇ। ਹਰ ਬੂਟਾ ਤੁਹਾਨੂੰ ਊਰਜਾ ਦਿੰਦਾ। ਤੁਹਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਜੀ ਸ਼ੁਰੂ ਤੋਂ ਹੀ ਲਗਾਤਾਰ।
ਸਹਿਯੋਗ ਕਿਹੋ ਜਿਹਾ ਮਿਲ ਰਿਹਾ ਸ਼ਹਿਰ ਵਾਸੀਆਂ ਦਾ?
ਨਵਾਂਸ਼ਹਿਰ ਹਰਿਆ ਭਰਿਆ ਪੰਜਾਬ ਨਵਾਂਸ਼ਹਿਰ ਕਰਕੇ ਅਸੀਂ ਇੱਕ ਮੁਹਿੰਮ ਚਲਾਈ ਸੀ, ਪੂਰੇ ਸ਼ਹਿਰ ਨੇ ਢੋਲ ਵਜਾ ਕੇ ਸਾਡਾ ਸਾਥ ਦਿੱਤਾ ਸੀ। ਸੋ ਅਸੀਂ ਸ਼ਹਿਰ ਵਾਸੀਆਂ ਦੇ ਬੜੇ ਰਿਣੀ ਹਾਂ।
ਅੱਜ ਵੀ ਢੋਲ ਵੱਜੇ ਆ।
ਅੱਜ ਤੁਸੀਂ ਵਜਾ ਦੇਣੇ ਜੀ, ਹੈ ਨਾ?
ਅੱਛਾ, ਸਤਾਈ ਸੌ ਬੂਟੇ, ਅੱਜ ਸਤਾਈ ਸੌ ਬੂਟੇ ਵੰਡੇ ਜਾਣਗੇ।
ਹਾਂਜੀ, ਸਤਾਈ ਸੌ ਬੂਟੇ, ਔਰ ਉਹਦੇ 'ਚ ਸਭ ਤੋਂ ਵੱਡਾ ਮੈਂ ਫਿਰ ਮਤਲਬ ਜੇ ਅਮੁੱਲ ਸਹਿਯੋਗ ਓਮ ਪ੍ਰਕਾਸ਼ ਜੀ ਸਿੰਘ ਪਰ ਓਮੀ ਜੀ ਦਾ, ਸਵੇਰੇ ਤਿੰਨ ਵਜੇ ਤੋਂ ਚੱਲੇ ਹੋਏ ਨੇ ਕੱਲ।
ਨਾਮ 'ਚ ਹੀ ਓਮ ਆ,
ਮੈਂ ਕਹਿੰਦਾ ਨਾਮ ਵਿੱਚ ਹੀ ਓਮ ਹੈ, ਬਿਲਕੁਲ ਸਹੀ, ਔਰ ਸਦਾ ਹੀ ਪੋਜ਼ਿਟਿਵ।
ਹੈਂ ਓਮ ਓਮ ਤੇ ਮੀਂਹ ਵੀ
ਤੁਸੀਂ ਮੈਂ ਕਹਿੰਦਾ ਜੀ ਤੁਸੀਂ ਇਹਨਾਂ ਦੀ ਦੇਖੋ ਤਾਂ ਕਿੰਨੀ ਕੁ ਉਮਰ ਹੋਏਗੀ, ਦੇਖੋ।
ਹੁਣ ਘੱਟ ਕੇ ਨਹੀਂ ਪੈਣੀ ਕਿਉਂਕਿ ਤੁਸੀਂ ਸਪੈਸੀਫਿਕਲੀ ਕਹਿ ਦਿੱਤਾ।
ਨਹੀਂ ਵੈਸੇ ਅੰਦਾਜ਼ਾ ਇਹ ਪੰਜਾਹ ਸਾਲ ਭਾਜੀ, ਮੇਰੀ ਪੰਜਾਹ ਸਾਲ ਹੋਣ ਨੂੰ ਫਿਰਦੀ, ਇਹਨਾਂ ਦੀ ਲਾ ਲਓ, ਮੈਂ ਤੋਂ ਦਸ ਬਾਰਾਂ ਸਾਲ ਬੜੇ ਨੇ, ਦਸ ਸਾਲ, ਠੀਕ ਹੈ ਜੀ।
ਅੰਦਾਜ਼ਾ ਪੰਜਾਹ ਸਾਲ ਹੋ ਗਏ ਜੀ। ਦੇਖੋ ਆਪਣੀ ਛੋਟੀ ਕਰਕੇ ਤੁਹਾਡੀ ਵਧਾਤੀ, ਇਹ ਵੀ ਕਲਾਕਾਰੀ ਆ।
ਹਾਂ, ਉਣਾਹਠ ਸਾਲ, ਅਠਵੰਜਾ ਉਣਾਹਠ ਸਾਲ ਦੀ ਉਮਰ ਹੈ, ਹਜੇ ਵੀ ਫਿੱਟ ਨੇ। ਕਿਉਂ? ਕਿਉਂਕਿ ਨੇਚਰ ਨੂੰ ਪਿਆਰ ਕਰਦੇ ਨੇ, ਜਿੱਥੇ ਜਾਂਦੇ ਨੇ ਬੂਟੇ ਵੰਡਦੇ ਨੇ।
ਹਲੋ ਹਲੇ ਸਲਮਾਨ ਖਾਨ ਦੇ ਹਾਣੀ ਆ।
ਹਾਂ ਜੀ, ਬਿਲਕੁਲ ਬਿਲਕੁਲ। ਉਹ ਦੇਖੋ ਤੋ ਹਾਂਜੀ,
ਚਲੋ ਅੱਛਾ, ਅੱਜ ਕਿੰਨੇ ਜਿਹੜੇ ਬੂਟੇ ਕਿਹੜੀ ਕਿਹੜੀ ਕਿਸਮ ਦੇ ਵੰਡੇ ਗਏ?
ਅੱਜ ਭਾਜੀ ਪੰਜਾਬ ਦੇ ਰਵਾਇਤੀ ਬੂਟੇ ਨੇ ਮੋਸਟਲੀ, ਜਿਹਦੇ ਵਿੱਚ ਅਸੀਂ ਟਾਹਲੀ ਲੈ ਲਈਏ, ਜਾਮਣ, ਅੰਬ, ਨਿੰਮ, ਬੋਹੜ, ਉਹ ਤੋਂ ਇਲਾਵਾ ਕਰੇਸ਼ੀਆ ਹੈ, ਉਹ ਤੋਂ ਇਲਾਵਾ ਓਕ ਦਾ ਬੂਟਾ ਹੈ, ਤਰਵੇਣੀਆਂ ਹੈ। ਤੁਸੀਂ ਸ਼ਾਇਦ ਪੀ ਵੀ ਬੱਤੀ ਵਾਲਿਆਂ ਨੇ ਕਿਹਾ ਸੀਗਾ ਓਮੀ ਭਾਜੀ ਨੂੰ ਬੱਤੀ, ਉਹਨਾਂ ਨੇ ਤੇਤੀ ਲੈ ਜਾਂਦੀਆਂ, ਕਹਿੰਦੇ ਇੱਕ ਵੱਧ ਲੈ ਕੇ ਆਣੀ ਹੈ। ਸੋ ਬੱਤੀ ਤਰਵੇਣੀਆਂ ਤੁਹਾਡੇ ਉਹਦੇ ਹਿਸਾਬ ਨਾਲ ਹੁਣ ਤੁਸੀਂ ਪੀਬੀ ਬੱਤੀ ਵਾਲਿਆਂ ਨੇ ਮਿਲ ਕੇ ਲਾਣੀਆਂ ਸਾਡੇ ਨਾਲ।
ਇਹ ਨਹੀਂ ਇਹ ਨਹੀਂ ਪਾਸ ਕਰਤੇ ਨੇ, ਇਹ ਨਹੀਂ ਪਾਸ ਕਰਤੇ ਨੇ, ਸੌ ਚੋਂ ਤੇਤੀ ਵਾਲਾ ਪਾਸ ਹੁੰਦਾ, ਇਹ ਨਹੀਂ ਪਾਸ ਕਰਦੇ।
ਹਾਂ, ਨਹੀਂ ਨਹੀਂ, ਉਹ ਪੀਬੀ ਬੱਤੀ ਕਰਕੇ ਲੈਂਦੀਆਂ ਸੀ ਬੱਤੀ, ਹੁਣ ਅਸੀਂ ਲੈਂਦੀਆਂ ਤੇਤੀ, ਹੁਣ ਮਿਲ ਕੇ ਲਾਣੀਆਂ ਨੇ ਪੀਬੀ ਬੱਤੀ ਨਾਲ ਅਸੀਂ ਬੱਤੀ।
ਅੱਛਾ, ਇੱਕ ਲਾਸਟ ਸਵਾਲ, ਫਿਰ ਮੈਂ ਬਾਕੀ ਸਾਰੇ ਸੱਜਣਾਂ ਨਾਲ ਗੱਲਬਾਤ ਕਰਨੀ ਆ। ਦੇਖੋ, ਹਜ਼ਾਰਾਂ ਹੀ ਤੁਸੀਂ ਬੂਟੇ ਵੰਡ ਦਿੱਤੇ, ਪਰ ਆਪਾਂ ਮੰਨ ਕੇ ਚੱਲੀਏ ਹਾਲੇ ਤੱਕ ਸਾਰੇ ਜਿਹੜੇ ਬੂਟੇ ਲਗਾਏ ਆ ਉਹ ਸਫਲ ਨਹੀਂ ਹੋਏ, ਕਾਮਯਾਬ ਨਹੀਂ ਹੋਏ। ਸਾਂਭ ਸੰਭਾਲ ਵੀ ਜਿਹੜੇ ਸਾਡੇ ਭੈਣ ਭਰਾ ਲੈ ਕੇ ਜਾਂਦੇ ਉਹ ਕਰਨ, ਉਹਦੇ ਲਈ ਕੀ ਸਮਝਾਇਆ ਜਾਂਦਾ?
ਕੱਲ ਅਸੀਂ ਜਿੱਥੋਂ ਬੂਟੇ ਲੈਣ ਗਏ ਸੀਗੇ ਇੱਥੇ ਜੰਗਲਾਤ ਮਹਿਕਮੇ ਤੋਂ, ਉਹਨਾਂ ਦੇ ਜਦ ਅਸੀਂ ਹਾਲਾਤ ਦੇਖੇ, ਉਹ ਜਿਹੜੇ ਉੱਥੇ ਬੰਦੇ ਬੂਟੇ ਤਿਆਰ ਕਰਦੇ ਨੇ ਕਾਮੇ, ਉਹ ਵਿਚਾਰਾ ਇੰਨਾ ਪਸੀਨੇ ਨਾਲ ਭਿੱਜਿਆ ਹੋਇਆ ਸੀ, ਉਹ ਬੇਬੇ ਬੜੀ ਮਤਲਬ ਇੰਨੀ ਗਰਮੀ, ਤੁਸੀਂ ਦੇਖੋ ਕਿਹੋ ਜਿਹੀ ਗਰਮੀ ਹੈ ਇਸ ਟਾਈਮ, ਉਸ ਗਰਮੀ ਦੇ ਵਿੱਚ ਉਹ ਬੂਟੇ ਦੀ ਸੇਵਾ ਕਰ ਰਹੇ ਸੀਗੇ, ਉਹ ਪਾਲ ਰਹੇ ਸੀ, ਬੀਜ ਪਾਲਦੇ ਨੇ, ਪਨੀਰੀ ਲਾਉਂਦੇ ਨੇ। ਤੇ ਜਦ ਅਸੀਂ ਦੇਖਿਆ ਉਹਨਾਂ ਦੇ ਹਾਲਾਤ ਤਾਂ ਉਹ ਵਿਚਾਰੇ ਮਤਲਬ ਕਹਿੰਦੇ ਕਹਿੰਦੇ ਯਾਰ ਲੋਕੀ ਬੂਟੇ ਲੈ ਜਾਂਦੇ ਨੇ, ਸੰਭਾਲ ਨਹੀਂ ਕਰਦੇ। ਜਿੰਨੇ ਬੂਟੇ ਲਾਏ ਜਾਂਦੇ ਨੇ ਉਹਦਾ ਤੀਹ ਪਰਸੈਂਟ ਹੀ ਕਾਮਯਾਬ ਹੁੰਦੇ ਨੇ ਜੀ। ਸੋ ਇਹ ਮਾੜੀ ਗੱਲ ਹੈ।
ਮਾਈਂਡ ਨਾ ਕਰਿਓ, ਪਰ ਮੇਰੇ ਹਿਸਾਬ ਨਾਲ ਤੀਹ ਪਰਸੈਂਟ ਵੀ ਨਹੀਂ ਹੋ ਰਿਹਾ, ਰੇਸ਼ੋ ਕਹਿ ਦਿੱਤੀ ਜਾਂਦੀ ਪਰ ਤੀਹ ਪਰਸੈਂਟ ਹੁੰਦਾ ਨਹੀਂ।
ਤੀਹ ਪਰਸੈਂਟ ਅਸੀਂ ਆਸ ਕਰਦੇ ਹਾਂ, ਮਤਲਬ ਆਸ ਕਰਦੇ ਹਾਂ, ਤੇ ਆ ਇੱਕ ਰਫ ਜਿਹਾ ਆਈਡੀਆ ਵੀ ਤੀਹ ਪਰਸੈਂਟ ਕਾਮਯਾਬ ਹੁੰਦੇ ਨੇ।
ਆਸ ਕਰਦੇ ਆ, ਉਮੀਦ ਕਰਦੇ। ਚਲੋ, ਬੂਟੇ ਦੀ ਸਾਂਭ ਸੰਭਾਲ ਹੋ ਸਕਦੀ ਹੈ, ਇੱਕ ਬੂਟਾ ਦਿਲ 'ਚ ਵੀ ਲਾ ਲਓ।
ਜੇ ਉਹ ਨਾ ਹੋਈ ਸਾਂਭ ਸੰਭਾਲ ਤਾਂ ਫਿਰ ਨੁਕਸਾਨ ਹੀ ਨੁਕਸਾਨ ਹੈ।
ਬੂਟੇ ਦੀ ਸਾਂਭ ਸੰਭਾਲ ਹੋ ਸਕਦੀ ਹੈ ਕਿ ਇੱਕ ਬੂਟਾ ਜੇ ਤੁਸੀਂ ਦਿਲ 'ਚ ਵੀ ਲਗਾ ਲਓ ਕਿ ਸਾਂਭ ਸੰਭਾਲ ਕਰਨੀ ਹੈ ਜੀ।
ਹਾਂਜੀ, ਬਹੁਤ ਜ਼ਰੂਰੀ ਹੈ।
ਜੇ
ਸਿਰਫ ਇੱਕ ਬੂਟਾ ਹੀ ਅਗਰ ਸੰਭਾਲਿਆ ਜਾਵੇ ਤਾਂ ਬਹੁਤ ਵਧੀਆ। ਤੇ ਪੀਵੀ ਬੱਤੀ ਵਾਲਿਆਂ ਦਾ ਖਾਸ ਧੰਨਵਾਦ। ਬਾਕੀ ਮੇਰੇ ਤੁਹਾਡੇ ਰੂਬਰੂ ਹੁੰਦਿਆਂ ਅਸੀਂ ਇਹ ਸੰਦੇਸ਼ ਤੁਹਾਡਾ ਜਨਤਕ ਜਾ ਰਿਹਾ, ਦੁਨੀਆ ਤੱਕ ਪੁੱਜਣਾ। ਤੇ ਜਿਹੜੇ ਸਾਡੇ ਐਨ ਆਰ ਆਈ ਵੀਰ ਦੂਰ ਵਿਦੇਸ਼ਾਂ 'ਚ ਬੈਠੇ ਨੇ, ਬਲਿਹਾਰ ਜੀ ਸਾਧੜੇ ਵਾਲੇ ਹੈ ਨਾ, ਸੂਰੀ ਸਾਹਿਬ ਦੇ ਖਾਸ ਮਿੱਤਰ, ਉਹ ਕੈਨੇਡਾ ਬੈਠੇ ਨੇ। ਸਾਡੇ ਜਿਹੜੇ ਖਾਸ ਸਹਿਯੋਗੀ ਹੈ ਜਿੱਦਾਂ ਤਰਸੇਮ ਲਾਲ ਖੇਪੜ ਜੀ ਹੈ, ਬਜ਼ੁਰਗ ਸਾਡੇ ਸਭ ਤੋਂ ਬੜੇ ਸਰਪ੍ਰਸਤ, ਉਹ ਅਮਰੀਕਾ ਬੈਠੇ ਨੇ। ਲੱਕੀ ਭਾਈ ਸਾਹਿਬ ਅਮਰੀਕਾ ਬੈਠੇ ਨੇ, ਪ੍ਰੇਮ ਅੰਕਲ ਜੀ ਜਰਮਨ ਬੈਠੇ ਨੇ, ਜਾਂ ਸ਼ਾਵਲਾ ਜੀ ਜਰਮਨ, ਮਤਲਬ ਉਹ ਉੱਥੋਂ ਬੈਠ ਕੇ ਬੂਟਿਆਂ ਨੂੰ, ਮਤਲਬ ਉੱਥੇ ਬੈਠ ਕੇ ਸਾਡੇ ਵਾਤਾਵਰਣ ਲਈ ਸਜਗ ਨੇ। ਉਹਨਾਂ ਦੇ ਸਾਨੂੰ ਹਰ ਤਰ੍ਹਾਂ ਦੇ ਸਹਿਯੋਗ ਮਿਲਦੇ ਨੇ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਐਨ ਆਰ ਆਈਜ਼ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ। ਉਹਨਾਂ ਤੋਂ ਲਗਾਤਾਰ ਦੇਖੋ, ਆਵਾਜ਼ ਵੱਲ ਤੋਂ ਇੱਕ ਕੰਮ ਤਾਂ ਹੈ ਨਹੀਂ, ਤੁਹਾਨੂੰ ਪਤਾ ਰਾਸ਼ਨ ਦੀਆਂ ਕਿੱਟਾਂ, ਲੋਕਾਂ ਦੀ ਦਵਾਈ, ਬਹੁਤ ਸਾਰੇ ਕੰਮ ਚੱਲਦੇ ਰਹਿੰਦੇ ਨੇ, ਹੈ ਨਾ, ਇਹ ਸਭ ਚੱਲਦਾ ਰਹਿੰਦਾ।
ਪੜ੍ਹਾਈ, ਦਵਾਈ ਸਭ ਚੱਲਦਾ।
ਸੋ ਬਹੁਤ ਸਾਰੀਆਂ ਕਿੱਟਾਂ ਸਾਧੜਾ ਜੀ ਵੱਲ ਤੋਂ ਤਾਂ ਸਾਨੂੰ ਲਗਾਤਾਰ ਹਰ ਮਹੀਨੇ ਆਉਂਦੀਆਂ ਰਹੀਆਂ। ਬਾਕੀ ਪੀਬੀ ਬੱਤੀ ਵਾਲਿਆਂ ਦਾ ਬੜਾ ਸਹਿਯੋਗੀ, ਬੜੇ ਧੰਨਵਾਦੀ ਹਾਂ ਅਸੀਂ। ਤੁਸੀਂ ਸਾਨੂੰ ਨਕਲੀਆਂ ਇਸ ਮਹੀਨੇ ਦੀਆਂ ਕਿੱਟਾਂ ਦੇ ਰਹੇ ਹੋ, ਬਲਕਿ ਮੈਨੂੰ ਪਤਾ ਲੱਗਿਆ ਵੀ ਤੁਸੀਂ ਇੱਕੀ ਸੌ ਰੁਪਏ ਦਾ ਬਹੁਤ ਵਡਮੁੱਲਾ ਸਹਿਯੋਗ ਅੱਜ ਦਿੱਤਾ ਹੈ। ਐਕਚੁਅਲ 'ਚ ਸੰਸਥਾ ਤੁਹਾਡੀ ਸਾਡੇ ਨਾਲੋਂ ਵੀ ਜ਼ਿਆਦਾ ਹੈ, ਕਿਉਂਕਿ ਤੁਸੀਂ ਇਹਨੂੰ ਜਨਤਕ ਕਰਦੇ ਹੋ। ਸੋ ਬਹੁਤ ਧੰਨਵਾਦ ਤੁਹਾਡਾ ਜੀ, ਤੁਹਾਡੇ ਸਾਰੇ ਸਰੋਤਿਆਂ ਦਾ।
ਚੇ ਚੇਚੀ ਸਾਹਿਬ ਬਾਰੇ ਇੱਕ ਵਾਰੀ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਚੇਚੀ ਸਾਹਿਬ ਸਾਡੇ ਸਰਪ੍ਰਸਤ ਨੇ ਜੀ, ਮਤਲਬ ਇਹਨਾਂ ਦੇ ਘਰ ਤੋਂ ਆਵਾਜ਼ ਚੱਲੀ ਸੀ, ਉੱਥੇ ਬੈਠ ਕੇ ਅਸੀਂ ਸਭ ਤੋਂ ਪਹਿਲੀ ਆਵਾਜ਼ ਲਾਈ ਸੀ ਲੋਕਾਂ ਨੂੰ ਵੀ ਆਓ।
ਜੀ, ਆਵਾਜ਼ ਸਭ ਤੋਂ ਪਹਿਲੀ ਆਵਾਜ਼ ਉਹਨਾਂ ਨੂੰ ਲਾਈ ਕਿ ਇਹਨਾਂ ਨੇ ਲਾਈ?
ਨਹੀਂ, ਉੱਥੇ ਬੈਠ ਕੇ ਲਵਾਈ, ਇਹਨਾਂ ਤੋਂ ਨਾਲ ਲਵਾਈ ਵੀ ਆਓ ਮਿਲ ਕੇ ਕੁਝ ਕਰੀਏ।
ਠੀਕ ਹੈ ਜੀ, ਸੁਰ ਸਹੀ ਲੱਗ ਗਏ।
ਸੋ ਉਹਨੇ ਸੁਣ ਲਏ ਕਿਉਂਕਿ ਉਹਦੇ ਨਿਮਿਤ ਲਾਏ ਸੀ ਜੀ।
ਜੀ ਜੀ ਜੀ।
ਬਹੁਤ ਧੰਨਵਾਦ।
ਚੇਚੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਸ਼ੁਕਰਾਨਾ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਏ ਹੋ। ਬਾਕੀ ਇਹ ਤੁਸੀਂ ਵੀ ਪਰਿਵਾਰ ਹੋ, ਤੁਸੀਂ ਘਰ ਦਾ ਅਹਿਮ ਹਿੱਸਾ ਹੋ, ਮੋਹਤਬਾਰਾਂ 'ਚੋਂ, ਕਿ ਕਿਵੇਂ ਦੇਖਦੇ ਹੋ ਜੀ ਅੱਜ ਬੂਟਾ ਜਿਹੜਾ ਆਵਾਜ਼ ਦਾ ਲਗਾਇਆ ਗਿਆ ਉਹ ਵੱਧ ਫੁੱਲ ਰਿਹਾ?
ਬਿਲਕੁਲ ਜੀ, ਬਿਲਕੁਲ। ਜੇ ਵੱਧ ਫੁੱਲ ਰਿਹਾ, ਉਹਦੇ 'ਚ ਤੁਹਾਡੇ ਵਰਗੇ ਸਹਿਯੋਗੀਆਂ ਦਾ ਬਹੁਤ ਸਾਥ ਹੈ, ਜਿਹੜੇ ਕਿ ਇਹ ਆਵਾਜ਼ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਂਦੇ ਆ। ਜੇ ਆਵਾਜ਼ ਪਹੁੰਚਦੀ ਹੈ ਤਾਂ ਤੁਹਾਡੀ ਆਵਾਜ਼ ਨੂੰ ਜਿਹੜੇ ਲੋਕ ਸੁਣਦੇ ਆ, ਉੱਥੋਂ ਲੋਕ ਫਿਰ ਥੋੜ੍ਹੇ ਹੋਰ ਦਾਨੀ ਪੁਰਸ਼ ਜਾਂ ਸਹਿਯੋਗੀ ਜਿਹੜੇ ਕਿ ਇਹਨੂੰ ਕਾਮਯਾਬ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹ ਤਾਂ ਹੀ ਪਾਉਂਦੇ ਆ ਜਦੋਂ ਤੁਸੀਂ ਇਹ ਜਿਹੜੀ ਆਵਾਜ਼ ਹੈ ਇਹ ਅੱਗੇ ਤੱਕ ਸਾਡੀ ਜਿਹੜੀ ਪਹੁੰਚਾਉਂਦੇ ਹੋ। ਸੋ ਬਸ ਮੈਨੂੰ ਤਾਂ ਇੰਨਾ ਕੁ ਮਾਣ ਜ਼ਰੂਰ ਹੈਗਾ ਵੀ ਜਦੋਂ ਦੀ ਸ਼ੁਰੂਆਤ ਹੋਈ ਹੈ ਤਾਂ ਉਹ ਜਿਹੜੇ ਪੰਜ ਛੇ ਜਣੇ ਸੀਗੇ ਅਸੀਂ, ਉਹ ਸਾਡੇ ਘਰ ਤੋਂ ਹੀ ਬੈਠ ਕੇ ਇਹ ਸਟਾਰਟ ਹੋਈ। ਪਹਿਲਾ ਪ੍ਰੋਜੈਕਟ ਵੀ ਸਾਡੇ ਪਿੰਡ ਹੀ ਹੋਇਆ। ਐਕਚੁਅਲੀ ਪਹਿਲਾ ਪ੍ਰੋਜੈਕਟ ਪਹਿਲਾਂ ਹੋਇਆ, ਆਵਾਜ਼ ਬਾਅਦ 'ਚ ਬਣੀ।
ਓਕੇ।
ਉਸ ਤੋਂ ਹੀ ਫਿਰ ਪ੍ਰੇਰਨਾ ਲੈ ਕੇ ਅੱਗੇ ਅੱਗੇ ਸ਼ੁਰੂ ਹੋਇਆ ਔਰ ਅੱਜ ਉਹ ਸੱਚੀ ਨੀਤ ਨਾਲ ਸ਼ੁਰੂ ਕੀਤਾ ਸੀਗਾ ਅਤੇ ਅੱਜ ਉਹ ਇਸ ਇਸ ਲੈਵਲ ਤੱਕ ਪਹੁੰਚਿਆ। ਔਰ ਇੱਕ ਇੱਕ ਸਾਡੇ ਸਾਥੀ ਨੇ, ਸਹਿਯੋਗੀ ਨੇ, ਜਿਹੜੇ ਕਿ ਬਾਹਰਲੇ ਦੇਸ਼ਾਂ 'ਚ ਬੈਠ ਕੇ ਵੀ ਉਹਨਾਂ ਨੇ ਯੋਗਦਾਨ ਪਾਇਆ, ਅੱਜ ਇੱਥੇ ਆ ਕੇ ਇੱਥੇ ਆ ਕੇ ਵੀ ਇੱਦਾਂ ਹੀ ਕਰਦੇ ਆ। ਕਦੇ ਬਾਹਰਲੇ ਜ਼ਿਲ੍ਹਿਆਂ 'ਚ ਬੈਠੇ ਆ, ਉਹ ਵੀ ਇੱਥੇ ਆ ਕੇ ਯੋਗਦਾਨ ਪਾਉਂਦੇ ਆ।
ਅੱਛਾ, ਤੁਸੀਂ ਇੱਕ ਤਰੀਕੇ ਨਾਲ ਅਚੀਵਮੈਂਟ ਹੀ ਦੇਖਦੇ ਹੋ, ਸੈਲੀਬ੍ਰੇਟ ਕਰਨ ਚਾਹੀਦਾ, ਸਤਾਈ ਸੌ ਬੂਟੇ ਅੱਜ ਦਿੱਤੇ ਜਾਣਗੇ, ਵੱਡੀ ਗੱਲ ਹੈ ਜੀ।
ਜੀ ਬਿਲਕੁਲ, ਬਹੁਤ ਵੱਡੀ ਗੱਲ ਹੈ। ਔਰ ਬਸ ਮੈਂ ਇਹੋ ਹੀ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਲੋਕ ਲੈ ਕੇ ਗਏ ਹੈ, ਚਾਹੇ ਉਹ ਫਰੂਟ ਦੇ ਆ ਚਾਹੇ ਕੋਈ, ਉਹਨਾਂ ਨੂੰ ਕਾਮਯਾਬ ਜ਼ਰੂਰ ਕਰਨ।
ਜੀ,
ਔਰ ਅੱਜ ਦੇ ਯੁੱਗ ਦੇ ਵਿੱਚ ਜਿੰਨੀ ਵਾਤਾਵਰਨ ਨੂੰ ਸੰਭਾਲਣ ਦੀ ਜ਼ਰੂਰਤ ਹੈ, ਮੇਰਾ ਖਿਆਲ ਹੈ ਨਹੀਂ ਸ਼ਾਇਦ ਹੋਰ ਕਿਸੇ ਨੂੰ ਵੀ ਸੰਭਾਲਣ ਦੀ ਲੋੜ ਨਹੀਂ। ਵਾਤਾਵਰਨ ਨੂੰ ਅਗਰ ਸੰਭਾਲ ਗਏ ਅਸੀਂ ਤਾਂ ਸਾਡਾ ਬਹੁਤ ਬੜਾ ਬਚਾਅ ਹੋ ਸਕਦਾ। ਜਿੱਦਾਂ ਗਲੋਬਲ ਵਾਰਮਿੰਗ ਹੋ ਰਹੀ ਹੈ, ਜਿੱਦਾਂ ਸਾਡੇ ਪੰਜਾਬ ਦੇ ਜਿੱਦਾਂ ਬਰਿੰਦਰ ਜੀ ਨੇ ਦੱਸਿਆ ਵੀ ਜਿਹੜਾ ਵਣ ਦੇ ਵਿੱਚ ਖੇਤਰ ਹੈ ਉਹ ਘਟਦਾ ਜਾ ਰਿਹਾ, ਉਹਦੇ ਲਈ ਬਹੁਤ ਜ਼ਿਆਦਾ ਲੋੜ ਹੈ। ਅਗਰ ਇੱਦਾਂ ਚੱਲਦਾ ਰਿਹਾ ਤਾਂ ਮੇਰੇ ਖਿਆਲ ਆਉਣ ਵਾਲਾ ਟਾਈਮ ਬਹੁਤ ਖਤਰਨਾਕ ਸਾਡੇ ਲਈ ਆ ਰਿਹਾ। ਅਸੀਂ ਲੋਕ ਸਾਰੀ ਜ਼ਿੰਦਗੀ ਕੰਮ ਕਰਦੇ ਹਾਂ ਅਤੇ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਉਹਨਾਂ ਦੀ ਬਣਾ ਕੇ ਜਾਈਏ, ਦੇ ਕੇ ਜਾਈਏ।
ਆਉਣ ਵਾਲੇ ਪੀੜ੍ਹੀਆਂ ਲਈ।
ਔਰ ਅਸੀਂ ਆਪਣੇ ਬੱਚਿਆਂ ਦਾ ਆਉਣ ਵਾਲਾ ਫਿਊਚਰ ਜਿਹੜਾ ਉਹ ਪਾਣੀ ਖਤਮ ਕਰ ਰਹੇ ਹਾਂ, ਵਾਤਾਵਰਨ ਖਤਮ ਕਰ ਰਹੇ ਹਾਂ, ਉਹਦੇ ਬਾਰੇ ਵੀ ਸਾਨੂੰ ਸੋਚਣਾ ਪਏਗਾ। ਅਦਰਵਾਈਜ਼ ਤਾਂ ਬਹੁਤ ਜਲਦੀ ਟਾਈਮ ਇੱਦਾਂ ਦਾ ਆ ਰਿਹਾ ਕਿ ਜਿਹਦੇ 'ਚ ਇਨਸਾਨ ਨੂੰ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੋ ਜਾਏਗਾ। ਸੋ ਬਹੁਤ ਬੜੀ ਲੋੜ ਹੈ, ਉਹਦੇ 'ਚ ਇੱਕ ਯੋਗਦਾਨ ਪਾਇਆ ਜਾ ਰਿਹਾ। ਮੈਂ ਤਾਂ ਇੱਕੋ ਹੀ ਬੇਨਤੀ ਕਰਾਂਗਾ ਵੀ ਆਵਾਜ਼ ਤੋਂ ਪ੍ਰੇਰਨਾ ਲੈ ਕੇ ਬਾਕੀ ਲੋਕ ਵੀ ਇੱਦਾਂ ਦੇ ਉਪਰਾਲੇ ਕਰਨ ਤਾਂ ਕਿ ਵੱਧ ਤੋਂ ਵੱਧ ਜਿਹੜਾ ਹੈ ਬਹੁਤ ਜਲਦੀ ਜਿਹੜਾ ਹੈ ਵਾਤਾਵਰਨ ਨੂੰ ਸੰਭਾਲਿਆ ਜਾਵੇ। ਧੰਨਵਾਦ।
ਬਹੁਤ ਸ਼ੁਕਰੀਆ ਸਰ। ਉਹਨਾਂ ਨੇ ਗੱਲ ਕੀਤੀ ਕਿ ਖਤਰਾ ਮੰਡਰਾ ਰਿਹਾ, ਪਰ ਇਹ ਉਪਰਾਲਾ ਜਿਹੜਾ ਆ ਆਪਣੇ ਪੰਜਾਬ ਨੂੰ ਹਰਿਆ ਭਰਿਆ ਕਰਨ ਦੀ ਕੋਸ਼ਿਸ਼ ਹੈ ਔਰ ਸਫਲ ਕੋਸ਼ਿਸ਼ ਹੈ। ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਸਹੀ ਗੱਲ ਹੈ ਜੀ, ਜੋ ਸਤਨਾਮ ਜੀ ਨੇ ਕਿਹਾ, ਜੋ ਉਪਰਾਲੇ ਇਹਨਾਂ ਨੇ ਜੋ ਆਪਣੇ ਘਰ ਤੋਂ ਸ਼ੁਰੂ ਕਰਨ ਵਾਲੀ ਗੱਲ ਦੱਸੀ ਸੀ ਇਹਨਾਂ ਨੇ, ਉਹਦੇ ਉਹਨੂੰ ਦੇਖ ਕੇ ਅੱਜ ਸਾਡੇ ਮਨ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਵੀ ਉਹ ਕਿੱਦਾਂ ਦਾ ਟਾਈਮ ਸੀ, ਇਹਨਾਂ ਦੀ ਕਿਸ ਟਾਈਮ ਕਿੱਦਾਂ ਦੀ ਸੋਚ ਸੀ ਉਸ ਟਾਈਮ।
ਜੀ?
ਹੋ ਸਕਦਾ ਇਹਨਾਂ ਨੇ ਨਾ ਵੀ ਸੋਚਿਆ ਹੋਵੇ ਇਹ ਸਾਡੀ ਗੇਮ ਜਿਹੜੀ ਇੱਥੋਂ ਤੱਕ ਪੁੱਜੇ।
ਦੂਰ ਅੰਦੇਸ਼ੀ ਸੀ ਜੀ ਇਹਨਾਂ।
ਬਹੁਤ ਦੂਰ ਅੰਦੇਸ਼ੀ ਦੀ ਗੱਲ ਕਰ ਸਕਦਾ ਮੈਂ, ਔਰ ਮਾਣ ਵੀ ਮਹਿਸੂਸ ਕਰਦੇ ਹਾਂ ਚੇਚੀ ਸਾਹਿਬ ਤੇ, ਜਿਨ੍ਹਾਂ ਦੇ ਘਰ ਤੋਂ ਇਹ ਕੰਮ ਚੱਲਿਆ।
ਹੁਣ ਤਾਂ ਜ਼ਿਲ੍ਹਾ ਪੂਰਾ ਮਾਣ ਕਰਦਾ
ਹੁਣ ਤਾਂ ਪੂਰਾ ਜ਼ਿਲ੍ਹਾ ਮਾਣ ਕਰਦਾ, ਮੇਰਾ ਇਲਾਕਾ ਦਾ ਕਰਦਾ ਕਰਦਾ ਪੂਰਾ ਜ਼ਿਲ੍ਹਾ ਵੀ ਮਾਣ ਕਰਦਾ। ਸੋ ਭਾਈ ਸਾਹਿਬ, ਜਿਹੜੇ ਚੇਚੀ ਸਾਹਿਬ ਨੇ ਗੱਲ ਕਹੀ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਵਾਕਿਆ ਜੇ ਅਸੀਂ ਆਪਣੇ ਘਰ ਵਿੱਚ ਕਿਸੇ ਬੱਚੇ ਦੀ ਦੇਖ ਰੇਖ ਕਰਦੇ ਹਾਂ ਤਾਂ ਉਹਦੇ ਪਰ ਅਸੀਂ ਕਿੰਨੀ ਆਸਾਂ ਰੱਖਦੇ ਹਾਂ, ਉਹਦੇ ਆਉਣ ਵਾਲੇ ਭਵਿੱਖ ਬਾਰੇ ਕੀ ਕੁਛ ਦੇਖਦੇ ਸੋਚਦੇ ਹਾਂ। ਉਸੇ ਤਰ੍ਹਾਂ ਸਾਡਾ ਫਰਜ਼ ਬਣਦਾ ਅਸੀਂ ਆਪਣੇ ਹਰ ਇੱਕ ਘਰ 'ਚ ਇੱਕ ਇੱਕ, ਦੋ ਦੋ, ਚਾਰ ਚਾਰ ਦਰਖਤ ਲਾਈਏ, ਜਿਹਦੇ ਨਾਲ ਸਾਡੇ ਆਉਣ ਵਾਲੇ ਵਾਤਾਵਰਨ ਨੂੰ ਵਧੀਆ ਹੰਗਾਰਾ ਮਿਲੇ ਕਿ ਜਿਹੜਾ ਸਾਡਾ ਪਾਣੀ ਘਟ ਰਿਹਾ, ਸਾਡੀਆਂ ਹੋਰ ਪ੍ਰੋਬਲਮ ਆ ਰਹੀਆਂ, ਉਹ ਸਾਰੀਆਂ ਹੱਲ ਹੋਣ। ਸੋ ਮੈਂ ਤਾਂ ਬਹੁਤ ਰਿਣੀ ਹਾਂ ਜੀ ਸਾਡੀ ਆਵਾਜ਼ ਟੀਮ ਦਾ, ਖਾਸ ਕਰਕੇ ਸਾਡੇ ਛੋਟੇ ਵੀਰ ਦਾ ਓਮ ਪ੍ਰਕਾਸ਼ ਜੀ, ਜਿਹੜੇ ਪਿਛਲੇ ਲਗਾਤਾਰ ਨੌ ਸਾਲ ਤੋਂ ਇਹਨਾਂ ਉਪਰਾਲਿਆਂ ਨੂੰ ਇੱਥੇ ਤੱਕ ਲਿਆ ਰਹੇ ਆ। ਮੈਂ ਤਾਂ ਸੂਰੀ ਸਾਹਿਬ ਇਹਨਾਂ ਦਾ ਵੀ, ਤੁਹਾਡਾ ਪੀ ਵੀ ਬੱਤੀ ਦਾ ਵੀ, ਸਾਡੇ ਚੇਅਰਮੈਨ ਸਾਹਿਬ ਦਾ ਵੀ, ਆਵਾਜ਼ ਸੰਸਥਾ ਦਾ, ਮੇਰੇ ਬਹੁਤ ਹੀ ਸਤਿਕਾਰਯੋਗ ਬਰਿੰਦਰ ਜੀ, ਸਾਡੇ ਸੀਨੀਅਰ ਮੇਰੇ ਤੋਂ ਵੱਡੇ ਬਾਊ ਤਰਸੇਮ ਲਾਲ ਜੀ ਖੇਪੜ ਯੂ ਐਸ ਏ, ਲੱਕੀ ਖੇਪੜ ਜੀ, ਪ੍ਰੇਮ ਸ਼ਾਵਲਾ ਜੀ, ਦਵਿੰਦਰ ਹੱਕਲਾ ਜੀ, ਮੈਂ ਤਾਂ ਇਹਨਾਂ ਸਾਰੀ ਟੀਮ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਜੀ ਆਇਆਂ ਨੂੰ ਕਹਿੰਦਾ ਇਹਨਾਂ ਨੂੰ ਸਾਰਿਆਂ ਨੂੰ, ਜਿੰਨੇ ਸਾਡੇ ਅੱਜ ਮਿੱਤਰ ਸੱਜਣ ਯਾਰ ਦੋਸਤ ਸੰਜੋਗੀ ਸਾਰੀਆਂ ਵੱਖ-ਵੱਖ ਪਾਰਟੀਆਂ ਦੇ ਨੇਤਾ ਵੀ ਪੁੱਜੇ ਨੇ ਤੇ ਆ ਕੇ ਵੀ ਗਏ ਨੇ, ਸਾਨੂੰ ਹੌਸਲਾ ਵਧਾਈ ਵੀ ਦੇ ਕੇ ਗਏ ਆ। ਸੋ ਮੈਂ ਤਾਂ ਆਪਣੀ ਵੱਲ ਤੋਂ ਸਾਰਿਆਂ ਨੂੰ ਵਧਾਈ ਦਾ ਪਾਤਰ, ਖਾਸ ਕਰਕੇ ਆਪਣੇ ਛੋਟੇ ਭਰਾ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਜਿਨ੍ਹਾਂ ਨੇ ਇਹੋ ਜਿਹੇ ਉਪਰਾਲੇ ਸਨ।
ਜੀ। ਓਮ ਜੀ, ਸਾਰੇ ਤੁਹਾਨੂੰ ਸਿਹਰਾ ਦਿੰਦੇ ਆ, ਖੁਸ਼ੀ ਹੁੰਦੀ ਆ।
Man of the match ਅੱਜ।
Man of the man of the series ਕਹਿ ਦੋ, ਸੀਰੀਜ਼ ਕਹਿ ਦੋ।
ਅੱਜ man of the match series ਕਹਿ ਦਿਓ ਜੀ, ਕੁਛ ਵੀ ਕਹਿ ਲਓ, ਸਾਰਾ ਕੁਛ ਢੁਕਦਾ।
ਦੇਖੋ ਜੀ, ਇਹ ਇਹਨਾਂ ਦਾ ਬੜੱਪਨ ਹੈ ਜੀ ਸਾਰਾ। ਇਹ ਸਾਡੇ ਖੇਡਾਂ ਦੇ ਵੀ ਬਹੁਤ ਸਾਡੇ ਤੋਂ ਸੀਨੀਅਰ ਪਲੇਅਰ ਸਾਡੇ ਭਰਾ ਨੇ, ਵੱਡੇ ਰਹੇ ਨੇ, ਇਹਨਾਂ ਤੋਂ ਵੀ ਅਸੀਂ ਬਹੁਤ ਕੁਝ ਸਿੱਖਦੇ ਹਾਂ। ਜਿਹੜਾ ਇਹ ਛਬੀਲ ਹੈ ਬੂਟਿਆਂ ਦੀ, ਇਹ ਬਰਿੰਦਰ ਬਾਜ਼ਾਰ ਜੀ ਦਾ ਬਹੁਤ ਵੱਡਾ ਉਪਰਾਲਾ, ਜੋ ਸਾਨੂੰ ਹੁਕਮ ਆਵਾਜ਼ ਟੀਮ ਕਰਦੀ ਅਸੀਂ ਉਹ ਕਰਦੇ ਹਾਂ। ਵੈਸੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਾ ਮੈਨੂੰ ਸਵਾਮੀ ਆਚਾਰੀਆ ਚੇਤਨ ਆਨੰਦ ਨੇ ਇਹ ਬਹੁਤ ਬੜੀ ਪ੍ਰੇਰਨਾ ਦਿੱਤੀ ਸੀ ਕਿ ਬੇਟਾ ਬੂਟੇ ਲਾਇਆ ਕਰੋ। ਉਸ ਦਿਨ ਤੋਂ ਬਾਅਦ ਅਸੀਂ ਕਿਤੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹ ਕਹਿੰਦੇ ਕੋਈ ਵੀ ਸੰਸਥਾ ਹੋਵੇ, ਕੋਈ ਵੀ ਸਰਕਾਰੀ ਸਕੂਲ ਹੋਵੇ, ਕੋਈ ਵੀ ਤੁਹਾਨੂੰ ਬੰਦਾ ਧਾਰਮਿਕ ਤਰੀਕੇ ਦਾ ਕਹਿੰਦਾ, ਕਿਸੇ ਵੀ ਸੰਸਥਾ ਦਾ ਕਹਿੰਦਾ, ਤੁਸੀਂ ਜਾ ਕੇ ਬੂਟੇ ਜ਼ਰੂਰ ਲਾਉਣੇ ਨੇ।
ਮਤਲਬ ਬੂਟੇ ਵੀ ਲਾਉਣੇ, ਇੱਕ ਬੂਟਾ ਇੱਥੇ ਵੀ ਲੱਗ ਗਿਆ।
ਹਾਂਜੀ ਹਾਂਜੀ ਅਤੇ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਸੀਂ ਬੂਟੇ ਲਾਏ, ਬਹੁਤ ਜ਼ਿਆਦਾ ਲਾਏ, ਬਹੁਤ। ਉਹਨਾਂ ਨੇ ਚਾਰ ਪੰਜ ਮੇਰੇ ਤੋਂ ਬਾਗ ਲਵਾਏ, ਸਿੱਖ ਸੰਸਥਾ 'ਚ ਵੀ ਬਾਗ ਲਵਾਏ।
ਅੱਛਾ,
ਇਸ ਇੱਥੇ ਈਸਾਪੁਰ ਪਿੰਡ ਹੈਗਾ ਮੁੱਲਾਂ ਬਰਦਾਖਾਂ ਦੇ ਨਾਲ, ਅਸੀਂ ਉੱਥੇ ਇੱਕ ਪੰਜ ਕਿੱਲਿਆਂ 'ਚ ਬਾਗ ਲਾ ਗਿਆ ਨਿਹੰਗ ਸਿੰਘਾਂ ਦੇ, ਮਹਾਰਾਜ ਆਚਾਰੀਆ ਚੇਤਨਾਨੰਦ ਨੇ ਲਵਾਇਆ ਉਹ ਵੀ। ਇੱਕ ਰਕਬੇ ਬਾਗ ਲਵਾਇਆ, ਇੱਕ ਖੁਰਦੀ ਬਾਗ ਲਵਾਇਆ, ਇਹ ਮਹਾਰਾਜ ਆਚਾਰੀਆ ਚੇਤਨਾਨੰਦ ਦੀ ਰਹਿਨੁਮਾਈ ਸੀਗਾ ਸਾਰਾ, ਉਹਨੇ ਦੇਖ ਕੇ ਹੋਇਆ। ਬਾਕੀ ਜੇ ਆਪਾਂ ਬੂਟਿਆਂ ਦੀ ਗੱਲ ਕਰੀਏ, ਇੱਕ ਬੰਦਾ ਮਿਨੀਮਮ ਪੂਰੀ ਲਾਈਫ ਦੇ ਵਿੱਚ ਅੱਠ ਕਰੋੜ ਦੀ ਆਕਸੀਜਨ ਖਾ ਜਾਂਦਾ ਜੇ ਮੁੱਲ ਲੈਣੀ ਹੋਵੇ।
ਹੂੰ
ਅਤੇ ਸਾਨੂੰ ਸਾਰਿਆਂ ਦਾ ਹੱਕ ਬਣਦਾ ਕਿ ਸਾਨੂੰ ਬੂਟੇ, ਹਾਂ ਘੱਟੋ ਘੱਟ, ਕਿਉਂਕਿ ਕਰੋਨਾ ਕਾਲ 'ਚ ਸਾਰਿਆਂ ਨੇ ਦੇਖਿਆ ਪੰਜਾਹ ਪੰਜਾਹ ਹਜ਼ਾਰ ਦਾ ਸਿਲੰਡਰ ਵਿਕਿਆ, ਅਤੇ ਉਹ ਤੋਂ ਬਾਅਦ ਬਾਕੀ ਸਾਡੇ ਮਕਾਨਾਂ 'ਚ ਵੀ ਲੱਕੜ ਕੰਮ ਦੀ, ਜਦੋਂ ਬੰਦਾ ਮਰਦਾ ਨਾ ਉਦੋਂ ਵੀ ਚਾਰ ਪੰਜ ਦਰਖਤਾਂ ਨੂੰ ਨਾਲ ਮਾਰ ਦਿੰਦਾ।
ਅੱਠ ਕਰੋੜ ਦੀ ਘੱਟੋ ਘੱਟ।
ਤਾਂ ਇੰਨੇ ਕੁ ਦਰਖਤ ਤਾਂ ਬੰਦੇ ਨੂੰ ਲਾਣੇ ਚਾਹੀਦੇ ਨੇ। ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਬਾਕੀ ਹਾਂਜੀ, ਇਹ ਅਤੇ ਬਾਕੀ ਪੰਛੀਆਂ ਦੇ ਰਹਿਣ ਬਸੇਰੇ ਨੇ ਇਹ, ਸਾਨੂੰ ਉਹਨਾਂ ਬਾਰੇ ਆਲ੍ਹਣੇ ਨਹੀਂ ਬਣਾਉਣੇ ਚਾਹੀਦੇ, ਬੂਟੇ ਲਾਉਣੇ ਚਾਹੀਦੇ।
ਟੈਕਨੀਕਲ ਗੱਲਾਂ ਨੇ, ਜ਼ਰੂਰੀ ਸਮਝਣੀਆਂ ਚਾਹੀਦੀਆਂ।
ਆਲ੍ਹਣੇ ਲਾ ਕੇ ਤਾਂ ਕੋਈ ਵਧੀਆ ਗੱਲ ਨਹੀਂ ਹੈਗੀ, ਉਹ ਹੋਰ ਵੀ ਆਲਸੀ ਹੋ ਜਾਂਦੇ ਨੇ। ਆਪਣਾ ਆਲ੍ਹਣਾ ਉਹ ਆਪ ਬਣਾਉਣ, ਉਹਨਾਂ ਨੂੰ ਅਸੀਂ ਬੂਟੇ ਲਾਈਏ।
ਹਾਂ, ਸਾਡੇ ਵਰਗੇ ਆਲਸੀ ਨਾ ਬਣਾਓ,
ਹਾਂਜੀ ਹਾਂਜੀ। ਅਤੇ ਬਾਕੀ ਮੈਂ ਸਾਰੀ ਆਵਾਜ਼ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਖਾਸ ਕਰਕੇ ਆਪਣੇ ਐਨ ਆਰ I ਵੀਰ ਖੇਪੜ ਸਾਹਿਬ ਜੀ ਬੈਠੇ ਨੇ ਬਾਹਰ ਅਮਰੀਕਾ 'ਚ, ਹੱਕਲਾ ਜੀ, ਸ਼ਾਵਲਾ ਜੀ ਜਰਮਨ 'ਚ ਨੇ, ਪੰਮੀ ਭਾਜੀ ਸਾਡੇ ਚੇਅਰਮੈਨ ਸਾਹਿਬ, ਇਹਨਾਂ ਦਾ ਆਸ਼ੀਰਵਾਦ ਸਾਡੇ ਜ਼ਿਲ੍ਹੇ ਨਹੀਂ ਹੁਣ ਤੁਸੀਂ ਦੱਸੇ ਦਿੱਤਾ, ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੀ ਤੁਹਾਡੀ ਟੀਮ ਦਾ। ਤੁਸੀਂ ਸਾਨੂੰ ਪੀ ਵੀ ਬੱਤੀ ਨੂੰ ਤਰਵੈਣੀਆਂ ਕਹਿੰਦੀ ਤੇਤੀ ਲੈ ਕੇ ਆਏ ਅੱਜ। ਹੁਣ ਜਿਹੜੀਆਂ ਅਸੀਂ ਤਾਂ ਬੱਕ ਲਗਭਗ ਤਾਂ ਦੇਤੀਆਂ, ਜਿਹੜੀਆਂ ਇੱਕ ਦੋ ਸਾਨੂੰ ਛੱਡਣੀਆਂ ਉਹ ਤੁਸੀਂ ਆਪ ਲਾਣੀਆਂ ਨੇ।
ਰਲ ਕੇ ਲਾ ਲਾਂਗੇ ਆਪਾਂ, ਤੁਹਾਡਾ ਯੋਗਦਾਨ ਲੈ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਧੰਨਵਾਦ।
ਚਲੋ, ਬਹੁਤ ਸ਼ੁਕਰੀਆ।
ਠੀਕ ਹੈ,
ਅੱਛਾ ਭਾਜੀ ਹੁਣਾਂ ਦੇ ਅੰਦਰ ਨਿਮਰਤਾ ਵੀ ਰੁੱਖਾਂ ਵਰਗੀ ਹੈ, ਹਨਾ, ਠੰਡੇ ਵੀ ਰੁੱਖਾਂ ਵਰਗੇ ਆ। ਆਹ ਆਲੇ ਦੁਆਲੇ ਇੰਨਾ ਹੁਮਸ ਹੈ, ਤੁਹਾਡੇ ਨਾਲ ਗੱਲਾਂ ਕਰਦੇ, ਸਾਰਿਆਂ ਨਾਲ ਗੱਲਾਂ ਕਰਦੇ ਮਨ ਠੰਡਕ ਜਿਹੀ ਹੈ।
ਇਹ ਮੇਰੇ ਭਰਾਵਾਂ ਦਾ ਆਸ਼ੀਰਵਾਦ ਹੈ। ਇਹਨਾਂ ਨਾਲ ਅਸੀਂ ਰਹੇ ਹਾਂ ਪਹਿਲਾਂ ਤੇ ਬਹੁਤ ਟਾਈਮ ਮਿਲਿਆ ਨਾਲ ਰਹਿਣ ਦਾ, ਅਤੇ ਇਹਨਾਂ ਦੇ ਫਾਦਰ ਨਾਲ, ਮੰਮੀ ਨਾਲ, ਸਾਡੇ ਮਾਸੜ ਮਾਸੀ ਨੇ, ਉਹ ਉਹਨਾਂ ਤੋਂ ਬੜਾ ਕੁਛ ਸਿੱਖਿਆ।
ਠੰਡੇ ਨੇ ਸਾਰੇ।
ਫਿਰ ਬੰਦੇ ਨੂੰ ਜਿੱਦਾਂ ਦੀ ਸੰਗਤ ਹੁੰਦੀ ਉੱਦਾਂ ਦਾ ਅਸਰ ਤਾਂ ਹੋ ਹੀ ਜਾਂਦਾ।
ਅੱਛਾ, ਸਾਰੇ ਮਿਲਣਸਾਰ ਨੇ, ਮਿੱਠੇ ਸੁਭਾਅ ਦੇ ਮਾਲਕ ਨੇ, ਗੁੱਸਾ ਤਾਂ ਹੈ ਹੀ ਨਹੀਂ। ਉਹੀ ਗੱਲ ਨਾ ਕਿ ਰੁੱਖ ਦੇ ਕਹਿੰਦੇ ਪੱਥਰ ਮਾਰੋ ਤਾਂ ਅੰਬ ਮਿਲਣਗੇ ਜਾਂ ਤੁਹਾਨੂੰ
ਭਾਜੀ ਦਾ ਹੁਣ ਬਾਗੜੀ ਸਾਹਿਬ ਨੇ ਤੁਸੀਂ ਕਹਿਣਾ ਸਾਡੇ ਚੇਚੀ ਦਾ ਗੋਦੇ ਵਾਲਾ ਸ਼ਰੀਫ ਹੈ, ਜੋ ਜਿੱਧਰ ਸਾਨੂੰ ਕੋਈ ਕੰਨ ਦੇ ਵਾਲਾ ਸੀ ਉਹਦੇ ਹੱਥ ਜੋੜ ਦਿੰਦੇ ਆ। ਸਾਡਾ ਤਾਂ ਗੋਤੇ ਇਹੋ ਜਿਹਾ ਜੀ।
ਚੇਚੀ ਸਾਰੀ
ਸਾਨੂੰ ਮਾਣ ਹੈ ਚੇਚੀ ਹੋਣ ਪਰੀ, ਸਾਡੀ ਰਾਧਾ ਸੀ, ਸਾਡੇ ਕ੍ਰਿਸ਼ਨ ਜੀ ਬਹੁਤ ਸੀਗੇ ਸਾਡੇ ਨਾਲ ਮਹਾਨ ਗੋਤ 'ਚ ਹੋਏ ਨੇ ਸਾਡੇ। ਅਤੇ ਬਾਕੀ ਇਹ ਗੋਤਾਂ ਦੀ ਗੱਲ ਨਹੀਂ ਕੋਈ। ਹਾਂਜੀ ਹਾਂਜੀ ਹਾਂ, ਦੇਖ ਲਓ ਜੀ, ਸਾਡੇ ਚੇਚੀ ਸਾਹਿਬ ਮਗਰ ਬੈਠੇ, ਮੈਂ ਤਾਂ ਭੁੱਲੇ ਗਿਆ ਤੇ ਆਓ ਜੀ ਤੁਸੀਂ। ਹਾਂਜੀ, ਅਤੇ ਬਾਕੀ ਪਰ ਇਹਨਾਂ ਨੇ ਸਾਨੂੰ ਬਹੁਤ ਕੁਛ ਸਿਖਾਇਆ, ਸਾਡੀ ਉਂਗਲੀ ਫੜੀ ਛੋਟੇ ਹੁੰਦਿਆਂ ਦੀ, ਸਾਡੇ ਤੋਂ ਵੱਡੇ ਸੀਗੇ, ਖੇਡਣਾ ਵੀ ਸਿਖਾਇਆ, ਖਿਡਾਉਣਾ ਵੀ ਸਿਖਾਇਆ।
ਨਹੀਂ, ਚਲੋ ਤੁਹਾਨੂੰ ਇਕੱਲੇ ਨੂੰ ਨਹੀਂ, ਸਾਨੂੰ ਵੀ ਮਾਣ ਹੈ,
ਹੁਣ ਸਮਾਜ ਸੇਵੀ ਕੰਮਾਂ ਦਾ ਵੀ ਇਹਨਾਂ ਨੇ ਬੜਾ ਵੱਡਾ ਸਾਨੂੰ ਮਾਣ ਦਿੱਤਾ ਹੈਗਾ।
ਗੁੜਤੀ ਮਿਲ ਗਈ ਜੀ।
ਹਾਂਜੀ, ਠੀਕ ਹੈ।
ਜੀ ਸ਼ਰਮਾ ਸਾਹਿਬ, ਮਾਣ ਮਹਿਸੂਸ ਹੁੰਦਾ ਟੀਮ ਤੇ ਪੂਰੀ?
ਹਾਂਜੀ, ਮਾਨ ਤਾਂ ਬਹੁਤ ਛੋਟਾ ਜੀ ਸ਼ਬਦ ਹੈ ਜੀ। ਮਤਲਬ ਕਿ ਇਹ ਜਿਹੜੀ ਚੀਜ਼ ਆ, ਮੇਰਾ ਖਿਆਲ ਹੀ ਆ ਕਿ ਕੋਈ ਨਵਾਂ ਡਿਸਟ੍ਰਿਕਟ ਵਿੱਚ ਇੰਨੀ ਵੱਡੀ ਕੋਈ ਛਬੀਲ ਲੱਗੀ ਹੋਵੇ। ਪਰ ਮੇਰੀ ਜਿਹੜੀ ਬੇਨਤੀ ਆ ਸਾਰੀ ਜਨਤਾ ਨੂੰ ਕਿ ਜਿਹੜਾ ਜਿਹੜਾ ਬੂਟਾ ਜਿਹੜਾ ਲੈ ਕੇ ਜਾ ਰਿਹਾ, ਉਹਨੂੰ ਪਾਲੋ ਜ਼ਰੂਰ, ਸਾਂਭ ਸੰਭਾਲ ਸੰਭਾਲੋ।
ਹਾਂ, ਸਾਂਭ ਸੰਭਾਲ ਜ਼ਰੂਰ।
ਜਿੱਦਾਂ ਅਸੀਂ ਆਪਣੇ ਬੱਚੇ ਨੂੰ ਪਾਲਦੇ ਤੇ ਇੱਦਾਂ ਹੀ ਬੂਟਿਆਂ ਨੂੰ ਪਾਲੋ।
ਜਿਵੇਂ ਭਾਜੀ ਹੁਣ ਨੇ ਕਿਹਾ ਕਿ ਬੂਟੇ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ, ਬੱਚੇ ਵਾਂਗਰੋਂ ਪਾਲੋ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਬੱਚੇ ਦਾ ਪਤਾ ਨਹੀਂ ਤੁਹਾਨੂੰ ਅੱਜ ਤੋਂ ਪੱਚੀ ਸਾਲ ਬਾਅਦ ਰੱਖਦਾ ਕਿ ਨਹੀਂ ਰੱਖਦਾ, ਪਰ ਰੁੱਖ ਛਾਂ ਜ਼ਰੂਰ ਦਿੰਦਾ ਰਹੂਗਾ।
ਰੁੱਖ ਛਾਂ ਦਿੰਦਾ, ਆਕਸੀਜਨ ਦਿੰਦਾ, ਦਵਾਈਆਂ ਦਿੰਦਾ। ਹੁਣ ਬਿਲਕੁਲ ਜੀ, ਬਿਲਕੁਲ।
ਅੱਠ ਕਰੋੜ ਦੀ ਆਕਸੀਜਨ ਦਿੰਦਾ।
ਜਿੱਦਾਂ ਕਿਹਾ, ਹੁਣ ਲੋਕਾਂ ਨੂੰ ਹੁਣ ਪਤਾ ਲੱਗਾ ਕਿ ਰਵਾਇਤੀ ਜਿਹੜੇ ਰੁੱਖ ਵਾ ਸਾਡੇ ਲਈ ਜ਼ਰੂਰੀ ਕਿਉਂ ਆ, ਸੁਹਾਂਜਣਾ ਕਿਉਂ ਜ਼ਰੂਰੀ ਆ। ਲੋਕੀ ਪਨੀਰ ਦੇ ਮ- ਮਗਰ ਲੱਗੇ ਹੋ ਜੀ, ਕੈਲਸ਼ੀਅਮ ਦੀਆਂ ਦਵਾਈਆਂ ਦੇ ਮਗਰ ਲੱਗੇ ਆ, ਕਿ ਇੰਨਾ ਜਿਹੜਾ ਕੈਲਸ਼ੀਅਮ ਸਭ ਤੋਂ ਜ਼ਿਆਦਾ ਕਹਿੰਦੇ ਸੁਹਾਂਜਣਾ ਦੇ ਵਿੱਚ ਹੈ ਜੀ। ਮਤਲਬ ਕਿ ਨਾਲ ਨਾਲ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਕਿ ਆਵਾਜ਼ ਇਕੱਲੀ ਬੂਟਿਆਂ ਤੇ ਹੀ ਨਹੀਂ, ਬ- ਸਾਨੂੰ ਕੋਈ ਵੀ ਬੰਦਾ ਇੱਕ ਵਾਰੀ ਆਵਾਜ਼ ਮਾਰਦਾ ਵਾ ਕਿਸੇ ਲੋੜ ਲਈ ਵੀ, ਸਾਰੀ ਟੀਮ ਝੱਟ ਉਹਦੇ ਲਈ ਹਾਜ਼ਰ ਹੋ ਜਾਂਦੀ ਹੈ। ਜੋ ਵੀ ਕੋਈ ਕੇਸ ਸਾਡੇ ਕੋਲ ਆਉਂਦਾ ਵਾ, ਅਸੀਂ ਝੱਟ ਉਹਦੇ ਲਈ, ਹਾਂ, ਵੈਰੀਫਾਈ ਕਰਨ ਤੋਂ ਬਾਅਦ, ਵੈ ਕਰਨ ਤੋਂ ਬਾਅਦ।
ਪਰ ਵੈਰੀਫਾਈ ਕਰਦੇ ਆ, ਵੈਰੀਫਾਈ ਕਰਦੇ ਆ
ਪਰ ਸਾਡੇ ਦੀ ਸੰਸਥਾ ਵਿੱਚ ਇਹ ਹੈ ਕਿ ਉਹਦੇ ਵਿੱਚ ਕੋਈ ਝੰਜਟ ਨਹੀਂ ਹੁੰਦਾ ਬਹੁਤਾ ਕਿ ਪਹਿਲੋਂ ਜਾਏਗਾ ਜੀ, ਕਰੇਗਾ, ਉੱਦਾਂ ਹੋਏਗਾ।
ਜੀ।
ਔਰ ਸਾਡੀ ਜਿਹੜੀ ਐਂਬੂਲੈਂਸ ਦੀ ਸੇਵਾ ਤਾਂ ਉਹ ਜਿਹੜੀ ਸਾਡੇ ਸ਼ਹਿਰ ਨੂੰ ਉਹ ਤੇ ਮਾਣ ਹੀ ਹੈ ਜੀ।
ਉਹਦਾ ਲਾਭ ਮਿਲ ਰਿਹਾ ਜੀ।
ਬਿਲਕੁਲ ਬਿਲਕੁਲ, ਜਿਹੜੀ ਡੈੱਡ ਬੋਡੀਆਂ ਪ੍ਰਵਾਸੀਆਂ ਦੀਆਂ ਬਾਹਰੋਂ ਆਉਂਦੀਆਂ ਸਾਡੇ, ਤੇ ਉਹਨਾਂ ਲਈ ਵੀ ਸਾਡੀ ਸੇਵਾ ਨਿਰੰਤਰ ਜਾਰੀ ਹੈ ਜੀ।
ਜੀ, ਚਲੋ, ਬਹੁਤ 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 ਸ਼ੁਕਰੀਆ ਸ਼ਰਮਾ ਜੀ, ਬਹੁਤ ਮਿਹਰਬਾਨੀ ਜੀ।
ਹਾਂਜੀ ਹਾਂਜੀ।
ਬਾਈ ਪਚਾਨਵੇਂ ਗੱਡੀ ਬਾਈ ਪਚਾਨਵੇਂ
ਜੀ ਜੀ ਸਰ, ਆਪਣਾ ਜ਼ਰੂਰ ਤੁਸੀਂ ਭਾਵ ਪ੍ਰਗਟ ਕਰੋ ਜੀ।
ਜਿਹਦੀ ਵੀ ਹੈ ਡਸਟਰ ਬਾਈ ਪਚਾਨਵੇਂ, ਉਹ ਐਸਐਸਪੀ ਸਾਹਿਬ ਦੀ ਕੋਠੀ ਮੂਹਰੇ ਖੜੀ ਹੈ, ਉਹਨੂੰ ਪਾਸੇ ਕਰਨਾ
ਜਿੱਦਾਂ ਕਿ ਅੱਜ ਆਵਾਜ਼ ਸੁਸਾਇਟੀ ਲਗਾਤਾਰ ਨੌਵੀਂ ਵਾਰ ਅੱਜ ਇੱਥੇ ਬੂਟਿਆਂ ਦਾ ਲੰਗਰ ਹਰੀ ਛਬੀਲ ਲਾ ਰਹੀ ਹੈ।
ਪਲੀਜ਼।
ਮੈਂ ਗੱਲ ਕਰਨਾ ਚਾਹੁੰਦਾ ਕਿ ਜਿਵੇਂ ਆਪਾਂ ਗੱਲ ਕਰੀਏ ਅਠਾਈ ਬੂਟਿਆਂ ਦੀ, ਜਿਹੜਾ ਆਪਣੀ ਭਾਰਤ ਦੀ ਧਰਤੀ ਹੈ ਉੱਥੇ ਐਵਰੇਜ ਬੂਟਿਆਂ ਦੀ ਗਿਣਤੀ ਅਠਾਈ ਹੈ ਪਰ ਵਿਅਕਤੀ ਦੀ ਗੱਲ ਕਰੀਏ, ਬਟ ਜਿਹੜੀ ਐਵਰੇਜ ਕੰਟ ਪੂਰੇ ਦੇਸ਼ਾਂ ਨੂੰ ਮਿਲਾ ਕੇ ਉਹ ਚਾਰ ਸੌ ਅਠਾਈ ਹੈ।
ਬਾਈ ਪਚਾਨਵੇਂ ਡਸਟਰ ਗੱਡੀ ਹੈ, ਬਾਈ ਪਚਾਨਵੇਂ ਡਸਟਰ ਜਿਸ ਵੀ ਵੀਰ ਦੀ ਹੈ, ਉਹ ਐਸਐਸਪੀ ਸਾਹਿਬ ਦੀ ਕੋਠੀ ਮੂਹਰੇ।
ਅਠਾਈ ਤੇ ਚਾਰ ਸੌ ਅਠਾਈ ਦੇ ਵਿੱਚ ਦੇਖੋ ਕਿੰਨਾ ਵੱਡਾ ਫਰਕ ਹੈ।
ਡਿਫਰੈਂਸ ਹੈ, ਫਰਕ
ਉਹਨੂੰ ਡਿਫਰੈਂਸ ਨੂੰ ਪੂਰਾ ਕਰਨ ਲਈ ਸਾਨੂੰ ਲੋੜ ਹੈ ਵੱਧ ਤੋਂ ਵੱਧ ਉਪਰਾਲੇ ਕਰਨ ਦੀ, ਜਿੱਦਾਂ ਅੱਜ ਆਵਾਜ਼ ਸੁਸਾਇਟੀ ਨੇ ਕੀਤਾ। ਪਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜੀ ਧਰਤੀ ਤੋਂ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਸੰਦੇਸ਼ ਦਿੱਤਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅੱਜ ਉਸ ਧਰਤੀ ਤੋਂ ਬੂਟਿਆਂ ਦੀ ਗਿਣਤੀ ਸਾਰਿਆਂ ਨਾਲੋਂ ਘੱਟ ਹੈ।
ਬਾਈ ਪਚਾਨਵੇਂ ਡਸਟਰ ਜਿਹਦੀ ਵੀ ਖੜੀ ਹੈ ਐਸਐਸਪੀ ਸਾਹਿਬ ਦੀ ਕੋਠੀ ਦੇ ਨਾਲ,
ਇਹ ਚਿੰਤਾ ਦਾ ਵਿਸ਼ਾ ਹੈ ਤੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹੈ।
ਉਹ ਕੱਢ ਲਓ ਉੱਥੋਂ।
ਜਿੱਦਾਂ ਆਵਾਜ਼ ਸੁਸਾਇਟੀ ਲਗਾਤਾਰ ਇੰਨੇ ਸਾਲਾਂ ਤੋਂ ਉਪਰਾਲਾ ਕਰ ਰਹੀ ਹੈ, ਇੱਦਾਂ ਹੀ ਸਾਨੂੰ ਸਾਰਿਆਂ ਨੂੰ ਮਿਲ ਕੇ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ।
ਉੱਥੋਂ ਮੁਲਾਜ਼ਮ ਆਏ ਸੀ, ਕਹਿੰਦੇ ਚਲਾਨ ਹੋ ਜਾਊਗਾ ਨਹੀਂ ਤਾਂ।
ਜਿਵੇਂ ਕਿਹਾ ਜਾਂਦਾ, last but not the least, ਸਾਡੇ ਵੱਡੇ ਭਰਾ, ਅਹਿਮ ਸ਼ਖਸੀਅਤ ਔਰ ਸਮਾਜ ਸੇਵੀ ਵੀ ਨੇ, ਇੱਕ ਤਰ੍ਹਾਂ ਦੇ ਵਕੀਲ ਨੇ, ਲਾਇਰ ਨੇ ਔਰ ਅੱਛੇ ਲਾਇਰ ਨੇ, ਆਪਣੇ ਕਲਾਇੰਟਸ ਨੂੰ ਆਂਚ ਨਹੀਂ ਆਉਣ ਦਿੰਦੇ।
ਬਿਲਕੁਲ, ਮਹਾਰਾਜ ਦੀ ਕਿਰਪਾ, ਮਹਾਰਾਜ ਦੀ ਕਿਰਪਾ।
ਤੇ ਸਾਡੇ ਵੱਡੇ ਭਰਾ ਨੇ ਵਿਸ਼ਾਲ ਜੀ, ਅੱਜ ਆਏ ਹੋ, ਕਿੰਨਾ ਮਾਣ ਮਹਿਸੂਸ ਹੁੰਦਾ, ਕਿੰਨੀ ਖੁਸ਼ੀ ਹੁੰਦੀ ਆ? ਸਤਾਈ ਸੌ ਬੂਟੇ ਜਿਹੜੇ ਆ ਉਹ ਅੱਜ ਉਹ ਦਿੱਤੇ ਗਏ ਆ ਔਰ ਧਰਤੀ ਮਾਂ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਹੈ, ਵਾਤਾਵਰਨ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ, ਮੈਂ ਜਦ ਜਦੋਂ ਦਾ ਆਇਆ ਪਿਛਲੇ ਇੱਕ ਘੰਟੇ ਤੋਂ, ਮੈਂ ਇੱਥੇ ਇੱਕ ਗੱਲ ਦੇਖ ਰਿਹਾ ਵੀ ਲੋਕਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਹੈ ਨਾ ਬੂਟਿਆਂ ਨੂੰ ਲੈ ਕੇ ਜਾਣ ਵਾਸਤੇ। ਪਰ ਬੂਟੇ ਲੈ ਕੇ ਜਾਣਾ ਤਾਂ ਬਹੁਤ ਆਸਾਨ ਜਿਹੀ ਗੱਲ ਹੈ, ਪਰ ਇਹਨਾਂ ਨੂੰ ਪਾਲਣਾ, ਬੱਚਿਆਂ ਵਾਂਗੂ ਪਾਲਣਾ, ਉਹ ਬਹੁਤ ਵੱਡੀ ਗੱਲ ਹੈ, ਕਿਉਂਕਿ ਜਦੋਂ ਤੱਕ ਤੁਸੀਂ ਪ੍ਰਕਿਰਤੀ ਦੇ ਨਾਲ ਪ੍ਰਕਿਰਤੀ ਨੂੰ ਸੰਭਾਲ ਕੇ ਰੱਖਦੇ ਆ ਨਾ, ਉਦੋਂ ਤੱਕ ਹੀ ਪ੍ਰਕਿਰਤੀ ਤੁਹਾਡੇ ਨਾਲ ਹੈ।
ਦਿਲ ਨਾਲ ਜੁੜੋ, ਮਾਹੌਲ ਦੇਖ ਕੇ ਨਾ ਜੁੜੋ।
ਹਾਂ ਬਿਲਕੁਲ ਬਿਲਕੁਲ, ਐਵੇਂ ਹੀ ਇੱਥੇ ਭਾਰਤ ਸਰਕਾਰ ਨੇ ਵੀ ਸਾਨੂੰ, ਸਾਡੇ ਪੂਰੇ ਦੇਸ਼ ਨੂੰ ਨਾਅਰਾ ਦਿੱਤਾ ਹੈ ਕਿ ਏਕ ਪੇੜ ਮਾਂ ਕੇ ਨਾਮ। ਹੁਣ ਇੱਥੇ ਐਸਕੇਟੀ ਪਲਾਂਟੇਸ਼ਨ ਟੀਮ ਵਾਲੇ ਆ ਸਾਡੇ ਨਾਲ ਨੇ,
ਹਾਂ,
ਹਾਂਜੀ, ਇੱਕ ਪੀ ਬੀ ਅਠੱਤਰ ਤੇਈ ਤੇਈ ਸਕਾਰਪੀਓ ਐਨ ਖੜੀ ਹੈ ਐਸਐਸਪੀ ਸਾਹਿਬ ਦੀ ਕੋਠੀ ਦੇ ਕੋਲ,
ਇਹਨਾਂ ਦੇ ਸਹਿਯੋਗ ਦੇ ਨਾਲ ਔਰ ਆਵਾਜ਼ ਸੰਸਥਾ ਜਿਹੜੀ ਹਮੇਸ਼ਾ ਸਰਗਰਮ ਰਹਿੰਦੀ ਹੈ ਔਰ ਪਿਛਲੇ ਅੱਠ ਨੌ ਸਾਲਾਂ ਦੇ ਤੋਂ ਬੂਟੇ ਲਗਾ ਰਹੀ ਹੈ ਆਪਣੇ ਨਵਾਂ ਸ਼ਹਿਰ ਦੇ ਵਿੱਚ, ਇਹਨਾਂ ਆਵਾਜ਼ ਸੰਸਥਾ ਦੇ ਸਹਿਯੋਗ ਦੇ ਨਾਲ ਔਰ ਐਸਕੇਟੀ ਪਲਾਂਟੇਸ਼ਨ ਦੇ ਟੀਮ ਦੇ ਸਹਿਯੋਗ ਦੇ ਨਾਲ ਪਿਛਲੇ ਨਵੇਂ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਵੀ ਅਸੀਂ ਸੌ ਕੁ ਬੂਟਾ ਲਗਾਇਆ ਸੀਗਾ।
ਉਹ ਵੀ ਜਿਨ੍ਹਾਂ ਦੀ ਹੈ ਕੱਢ ਲਓ ਪਲੀਜ਼ ਉੱਥੋਂ। ਇੱਕ ਡਸਟਰ ਬਾਈ ਪਚਾਨਵੇਂ।
ਸੋ ਨਵਾਂ ਸ਼ਹਿਰ ਦੇ ਵਿੱਚ ਘੱਟੋ ਘੱਟ ਵੀ ਪੰਜਾਹ ਹਜ਼ਾਰ ਬੂਟਾ ਜਿਹੜਾ ਆ ਉਹ ਕ੍ਰਾਸ ਕਰ ਚੁੱਕਾ ਹੈ। ਸੋ ਅਸੀਂ ਸਾਰੇ ਜਿਹੜੇ ਯੰਗਸਟਰਸ, ਹਾਂ, ਕੁਝ ਲੋਕ ਸੰਭਾਲਦੇ ਨਹੀਂ।
ਵੰਡਿਆ ਜਾ ਚੁੱਕਾ, ਲੇਕਿਨ ਐਕਚੁਅਲ ਚ ਉਹ ਬਟ ਸਫਲ ਨਹੀਂ ਹੋਇਆ।
ਮੈਂ ਤੁਹਾਡੇ ਅੱਜ ਚੈਨਲ ਦੇ ਮਾਧਿਅਮ ਦੇ ਨਾਲ ਅੱਜ ਇਹ ਬੇਨਤੀ ਕਰਨਾ ਚਾਹੁੰਦਾ ਸਾਰੇ ਯੰਗਸਟਰਸ ਨੂੰ, ਬਜ਼ੁਰਗਾਂ ਨੂੰ, ਮੇਰੀ ਮਾਤਾ ਭੈਣਾਂ ਨੂੰ, ਭਰਾਵਾਂ ਨੂੰ ਕਿ ਇਹਨਾਂ ਬੂਟਿਆਂ ਨੂੰ ਲੈ ਕੇ ਜਾਓ, ਪਰ ਇਹਨਾਂ ਨੂੰ ਪਾਲੋ, ਔਰ ਤੁਸੀਂ ਜਦੋਂ ਇਹਨਾਂ ਨੂੰ ਪਾਲੋਗੇ ਤੁਹਾਨੂੰ ਇੱਕ ਆਪਣੇ ਆਪ ਨੂੰ ਅਲੱਗ ਹੀ ਵਾਈਬ ਆਊਗੀ।
ਦੇਖੋ, ਜ਼ਰੂਰੀ ਨਹੀਂ ਕਿ ਤੁਸੀਂ ਦਸ ਬਾਰਾਂ ਬੂਟੇ ਲਾਓ, ਇੱਕ ਲਾ ਕੇ ਉਹਨੂੰ ਹੀ ਪਾਲ ਲਓ ਤਾਂ ਵੱਡੀ ਗੱਲ ਹੈ, ਕਿਉਂਕਿ ਨਵਾਂਸ਼ਹਿਰ 'ਚ ਇੱਕ ਲੱਖ ਤੋਂ ਵੱਧ ਆਬਾਦੀ ਆ। ਜੇ ਹਰ ਬੰਦਾ ਇੱਕ ਇੱਕ ਬੂਟਾ ਲਾਵੇ, ਲੱਖ ਤੋਂ ਵੱਧ ਬੂਟੇ ਲੱਗ ਜਾਣੇ ਆ ਔਰ ਸਫਲ ਵੀ ਹੋ ਜਾਣੇ ਆ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕਹਿੰਦੇ ਨਾ ਇੱਕ ਰੁੱਖ ਸੌ ਸੁੱਖ, ਤੁਸੀਂ ਇੱਕ ਨੂੰ ਹੀ ਪਾਲ ਲਓ ਤੁਹਾਨੂੰ ਸੌ ਸੁੱਖ ਮਿਲ ਜਾਣੇ। ਅਗਰ ਆਪਾਂ ਸੌ ਲਾ ਤੇ ਤਾਂ ਪਤਾ ਨਹੀਂ ਕਿੰਨੇ ਕੁ ਤੁਹਾਨੂੰ ਸੁੱਖ ਮਿਲ ਜਾਣੇ। ਸੋ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਜਿਹੜਾ ਹੁਕਮ ਹੈ ਨਾ, ਇਹ ਜਿਹੜੀ ਆਵਾਜ਼ ਸੰਸਥਾ ਨੂੰ ਇਹ ਹੁਕਮ ਹੋਇਆ ਛਬੀਲ ਲਾਉਣ ਦਾ, ਇਹ ਹਰ ਕਿਸੇ ਨੂੰ ਨਹੀਂ ਹੁੰਦਾ। ਔਰ ਪੰਜਾਬ ਦੇ ਵਿੱਚ ਡਿਸਟ੍ਰਿਕਟ ਐਸ ਬੀ ਐਸ ਨਗਰ Nawanshahr ਇੱਕ ਪਹਿਲਾ ਜ਼ਿਲ੍ਹਾ ਹੈ ਜਿਹੜਾ ਪੂਰੇ ਪੰਜਾਬ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਨਾਲ ਬੂਟੇ ਬਣ ਚੁੱਕਾ ਔਰ ਪ੍ਰਕਿਰਤੀ ਨੂੰ ਸੰਭਾਲ ਕੇ ਰੱਖ ਰਿਹਾ। ਸੋ ਇਸ ਸਾਰੀ ਸਮੁੱਚੀ ਟੀਮ ਨੂੰ ਔਰ ਪੀਬੀ ਬੱਤੀ Nawanshahr ਸਾਡਾ ਦਿਨੇਸ਼ ਹੈਨਰੀ ਵੀਰ ਸਾਡਾ, ਜੋ ਹਮੇਸ਼ਾ, ਬਿਲਕੁਲ ਇਹ ਮੇਰੇ ਪੁਰਾਣੇ ਬਚਪਨ ਦੇ ਦੋਸਤ ਨੇ।
ਹੈਨਰੀ
ਸੋ ਇਹਨਾਂ ਦਾ ਇੱਕ ਨਾਮ ਸੀ, ਸ਼ਾਇਦ ਸ਼ਹਿਰ ਵਾਸੀਆਂ ਨੂੰ ਨਾਂ ਵੀ ਪਤਾ ਹੋਵੇ, ਸਕੂਲ ਕਾਲਜ ਦੇ ਵਿੱਚ ਅਸੀਂ ਇਕੱਠੇ ਨੇ ਆਪਣਾ ਕਾਲਜ 'ਚ ਪੜ੍ਹੇ ਹੋਏ ਹਾਂ, ਤੇ ਇਹਨਾਂ ਨੂੰ ਇੱਕ ਹੈਨਰੀ ਨਾਮ ਨਾਲ ਹੀ ਜਾਣਿਆ।
ਸਕੂਲ ਕਾਲਜ,
ਉਸ ਤੋਂ ਬਾਅਦ ਅੱਜ ਇੱਕ ਨਵਾਂ ਸ਼ਹਿਰ ਦਾ ਸਟਾਰ ਬਣ ਚੁੱਕਾ ਵੀਰ ਮੇਰਾ। ਬਹੁਤ ਖੁਸ਼ੀ ਹੁੰਦੀ ਜਦੋਂ ਮੈਂ ਪੀਬੀ ਬੱਤੀ ਦੇ ਇਹਨਾਂ ਨੂੰ ਬੋਲਦਾ ਦੇਖਦਾ। ਕਹਿੰਦੇ ਨਾ ਆਪਣੇ ਦਾ ਮਾਣ, ਸੋ ਮਾਣ ਹੁੰਦਾ ਇਹਨਾਂ ਨੂੰ ਦੇਖ ਕੇ। ਸੋ ਇਹ ਬੰਦਾ ਹਮੇਸ਼ਾ ਸਾਡੇ ਨਵਾਂ ਸ਼ਹਿਰ ਦੇ ਮੁੱਦਿਆਂ ਨੂੰ ਔਰ ਜਿਹੜੀਆਂ ਸਰਗਰਮ ਖਬਰਾਂ ਉਹਨਾਂ ਨੂੰ ਟੈਲੀਕਾਸਟ ਕਰਦਾ। ਇਹਦਾ ਵੀ ਬਹੁਤ ਬਹੁਤ ਧੰਨਵਾਦ, ਆਵਾਜ਼ ਸੰਸਥਾ ਦਾ ਬਹੁਤ ਬਹੁਤ ਧੰਨਵਾਦ।
ਇਹਦੇ ਵਿੱਚ ਇੱਕ ਹੋਰ ਮੈਂ ਗੱਲ Add ਕਰਾਂ, ਨਿਰਪੱਖ ਨਿਰਪੱਖ ਹੋ ਕੇ ਬਗੈਰ ਡਰੇ ਹਰ ਚੀਜ਼ ਨੂੰ ਜਿਹੜਾ ਪੇਸ਼ ਕਰਨ ਵਾਲਾ ਦਾ ਨਾਮ ਬਿਲਕੁਲ ਪੀਵੀ ਬੱਤੀ ਦਿਨੇਸ਼ suri ਜੀ।
Thank you. ਬਿਲਕੁਲ ਬਿਲਕੁਲ, ਉਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਬਸ ਮੈਂ ਕਹਿੰਦਾ,
ਬਿਲਕੁਲ
ਬਹੁਤ ਸ਼ੁਕਰੀਆ ਵੱਡੇ ਭਰਾ
ਔਰ ਇੱਕ ਗੱਲ ਹੋਰ ਦੱਸਦਾ, ਪੰਜਾਬ ਦੇ ਵਿੱਚ ਦੱਸਿਆ ਕਿ ਇਹਨਾਂ ਨੇ ਕਿ ਅਸੀਂ ਜਿਹੜੇ ਬੂਟੇ ਆ ਬਹੁਤ ਲਾਏ ਆ, ਔਰ ਸਾਡਾ ਜਿਹੜਾ ਹਾਈਵੇ ਦਾ ਕੋਰੀਡੋਰ ਦੇਖ ਲਓ, ਫਗਵਾੜੇ ਤੋਂ ਲੈ ਕੇ ਬਲਾਚੌਰ ਦਾ ਦੇਖ ਲਓ, ਪੰਜਾਬ 'ਚ ਇੰਨਾ ਹਰਾ ਭਰਾ ਕੋਰੀਡੋਰ ਕਿਤੇ ਵੀ ਹੈ ਨਹੀਂ ਜੀ।
ਜੀ, ਜੀ ਬਿਲਕੁਲ
ਜੀ। ਜੀ ਔਰ ਆਵਾਜ਼ ਸੰਸਥਾ ਨੂੰ ਸ਼੍ਰੇਅ ਜਾਂਦਾ ਜੀ।
ਬਿਲਕੁਲ,
ਜਿਸ ਟਾਈਮ ਕਰੋਨਾ ਸੀ ਉਸ ਟਾਈਮ ਸ਼ਰਮਾ ਜੀ ਔਰ ਇਹਨਾਂ ਦੇ ਸਾਥੀ ਵਰਿੰਦਰ ਭਾਜੀ ਹੁਣੀ ਸਾਰੇ
ਉਹਦੇ ਵਿੱਚ
ਹਾਂਜੀ ਹਾਂਜੀ
ਲੰਗੜੋਏ ਦਾ ਆਪਾਂ ਵੀਡੀਓ ਵੀ ਕੀਤੀ ਸੀਗੀ।
ਬਿਲਕੁਲ ਜੀ ਜੀ ਬਿਲਕੁਲ।
ਲਗਾਉਣ ਦੇ ਨਾਲ ਨਾਲ ਸੰਭਾਲ ਵੀ ਕੀਤੀ ਤੇ ਸਾਰੇ ਬੂਟੇ ਉਹ ਬਹੁਤ ਵਧੀਆ ਚੱਲ ਰਹੇ।
ਸੱਤਰ ਪਰਸੈਂਟ ਬੂਟੇ ਕਾਮਯਾਬ ਹੈ ਸਾਡੇ ਉਹ।
ਜਦੋਂ ਫਿਰ ਟੈਂਪਰੇਚਰ ਦਾ ਫਰਕ ਵੀ ਸਾਨੂੰ ਦਿਖਦਾ
ਜੀ
ਟੈਂਪਰੇਚਰ ਦਾ ਫਰਕ ਹੈ।
ਜੀ
ਉਸ ਏਰੀਏ ਦਾ ਤੇ ਬਾਕੀ ਏਰੀਏ ਦਾ ਜਿਹੜਾ ਟੈਂਪਰੇਚਰ ਉੱਥੇ ਫਰਕ ਨਜ਼ਰ ਆਉਂਦਾ।
ਆਪਣੇ ਹੱਥੀਂ ਲਾਏ ਬੂਟੇ ਕਿੰਨੀ ਖੁਸ਼ੀ ਹੁੰਦੀ ਹੈ ਵੀ ਯਾਰ ਇਹ ਮੇਰੇ ਹੱਥੋਂ ਲੱਗਾ ਹੋਇਆ ਬੂਟਾ ਅੱਜ ਐਡਾ ਵੱਡਾ ਹੋ ਗਿਆ। ਜਿੱਦਾਂ ਸਾਡੇ ਮਹਾਰਾਜ ਦੀ ਕਿਰਪਾ, ਇਹ ਉਸ ਵਕਤ ਹੀ ਸੇਵਾ ਮਹਾਰਾਜ ਦਿੰਦੇ ਨੇ, ਪ੍ਰਕਿਰਤੀ ਦੀ ਸੇਵਾ ਉਸ ਵਕਤ ਹੀ ਦਿੰਦੇ ਨੇ ਜਦੋਂ ਮਹਾਰਾਜ ਦਾ ਹੁਕਮ ਹੁੰਦਾ ਹੈ।
ਮਹਾਰਾਜ ਦੇ ਮਹਾਰਾਜ ਮਾਣ ਦੇ
ਮਹਾਰਾਜ ਦੇ ਹੁਕਮ ਤੋਂ ਬਿਨਾਂ ਐਦਾਂ ਦੀ ਸੇਵਾ ਨਹੀਂ। ਲੰਗਰ ਸਾਰੇ ਲਾਈ ਜਾਂਦੇ, ਕੋਈ ਛਬੀਲਾਂ ਦਾ, ਕੋਈ ਕੋਈ ਹੋਰ ਤਰ੍ਹਾਂ ਦੇ ਖਾਣ ਪੀਣ ਦੇ ਲੰਗਰ ਲਾਈ ਜਾਂਦੇ, ਪਰ ਜਿਹੜੀ ਪ੍ਰਕਿਰਤੀ ਨੂੰ ਸੰਭਾਲਣ ਦਾ ਹੁਕਮ, ਸ਼ਵਾਸ ਨੂੰ ਹਰਿਆ ਭਰਾ ਕਰਨ ਦਾ ਮਹਾਰਾਜ ਨੇ ਹੁਕਮ ਕੀਤਾ ਹੈ।
ਇਹ ਸਵਾਸ ਨੂੰ ਹਰਿਆ ਭਰਿਆ ਕਰਨਾ ਜੀ। ਚਲੋ ਬਹੁਤ ਬਹੁਤ
ਸੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ।
ਇੱਕ ਮੈਂ ਜ਼ਰੂਰ ਗੱਲ ਕਰਨੀ ਚਾਹੁੰਦਾ ਜੀ, ਇਹ ਇੱਕ ਮਿੰਟ, ਮੈਂ ਇੱਕ ਗੱਲ ਕਰਨੀ ਚਾਹੁੰਦਾ ਜੀ। ਪਰ ਇਹ ਕੋਈ ਇਵੈਂਟ ਨਹੀਂ ਹੈ, ਇੱਕ ਸੰਦੇਸ਼ ਹੈ ਕਿ ਸਵਾ ਇਵੈਂਟ ਨਹੀਂ ਹੈ, ਸੰਦੇਸ਼ ਹੈ ਕਿ ਸਵਾਸ ਨੂੰ ਕਿਵੇਂ ਹਰਿਆ ਭਰਿਆ ਰੱਖਣਾ, ਆਪਣੇ ਆਲੇ ਦੁਆਲੇ ਨੂੰ ਕਿਵੇਂ ਹਰਿਆ ਭਰਿਆ ਰੱਖਣਾ। ਪਰ ਵਰਿੰਦਰ ਭਾਜੀ, ਖੁਸ਼ੀ ਦੇ ਨਾਲ ਮਨ ਤੇ ਇੱਕ ਦੁੱਖ ਵੀ ਹੈ ਕਿ ਸਾਡਾ ਇੱਕ ਬੂਟਾ ਉੱਜੜ ਗਿਆ, ਉਹ ਬੂਟਾ ਇਕਬਾਲ। ਅੱਜ ਉਹਨੂੰ ਯਾਦ ਕਰਦੇ ਆ, ਮਨ ਚੋਂ ਇੱਕ ਦਰਦ ਵੀ ਉੱਠਦਾ, ਉਹਨੂੰ ਯਾਦ ਜ਼ਰੂਰ ਕਰਦੇ। ਮੈਂ ਚਾਹੁੰਦਾ ਉਹਨੂੰ ਸ਼ਰਧਾਂਜਲੀ ਜ਼ਰੂਰ ਦਿਓ ਸਾਡੇ ਭਰਾ ਨੂੰ ਇਕਬਾਲ, ਕਿਉਂਕਿ ਹਰ ਜਗ੍ਹਾ ਹਾਜ਼ਰ ਹੁੰਦਾ ਸੀ। ਇੱਕ ਵਾਰੀ ਆ ਜਾਓ, ਜ਼ਰੂਰ ਦੋ ਸ਼ਬਦ ਬੋਲੋ ਇਕਬਾਲ ਬਾਰੇ।
ਦੇਖੋ, ਇਹ ਅ, ਅਸੀਂ ਸੋਚਿਆ ਸੀਗਾ ਵੀ ਜਿਹੜੇ ਵੀ ਸਾਡਾ ਇੱਕ ਸਾਥੀ ਜਿਹੜਾ ਇਕਬਾਲ, ਠੀਕ ਹੈ, ਸਾਥੀ ਕਹਿੰਦਾ ਸਾਡਾ ਭਰਾ ਸੀਗਾ, ਸਾਡਾ ਪਿਆਰ ਸੀਗਾ, ਇੰਨਾ ਜ਼ਿਆਦਾ ਉਹਦੇ ਨਾਲ, ਮਤਲਬ ਇੰਨਾ ਮੋਹਲਾ ਬੰਦਾ ਸੀਗਾ। ਕਹਿੰਦੇ ਜਿਹੜੀ ਛੋਟੀ ਉਮਰ ਰਖਾ ਕੇ ਆਂਦਾ ਨਾ, ਉਹ ਫੁੱਲ ਬਣੇ ਜਾਂ ਤਾਰਾ ਵਾਲੀ ਗੱਲ ਹੈ ਵੀ ਉਹ ਬੰਦਾ ਫੁੱਲ ਤੇ ਤਾਰੇ ਵਾਂਗੂ ਹੀ ਚਮਕੇਗਾ। ਤੇ ਉਹ ਜਾਂਦਾ ਜਾਂਦਾ ਸਾਡਾ ਮਤਲਬ ਨਾ ਅੱਜ ਵੀ ਅੱਜ ਵੀ ਕਦੇ ਕਦੇ ਗੱਚ ਭਰ ਜਾਂਦਾ ਹੈ ਉਹਦੇ ਬਾਰੇ ਸੋਚ ਕੇ, ਉਹਦੀਆਂ ਗੱਲਾਂ।
ਰੂਹ ਕੱਢ ਕੇ ਲੈ ਗਿਆ। ਮੇਰਾ ਬੋਲਦੇ ਬੋਲਦੇ ਭਰਿਆ ਜੀ,
ਹਾਂਜੀ, ਤੇ ਇਕਬਾਲ ਵੈਸੇ ਸਾਡੀਆਂ ਯਾਦਾਂ 'ਚ ਜਿਹੜਾ ਉਹ ਹਮੇਸ਼ਾ ਜਿੰਦਾ ਰਹੇਗਾ ਤੇ ਬਹੁਤ ਮੋਹਲਾ ਬੰਦਾ ਸੀ।
ਹਮੇਸ਼ਾ ਜ਼ਿੰਦਾ ਰਹੇ ਜੀ। ਫੋਟੋ ਲੈ ਲਓ ਤੁਸੀਂ ਇੱਕ ਵਾਰੀ, ਕੋਈ ਗੱਲ ਨਹੀਂ।
ਹਾਂਜੀ।
ਸਾਥੀਓ, ਆਖਰ 'ਚ ਵੀ ਇਹੀ ਕਹਿਣਾ ਚਾਹੁੰਦੇ ਕਿ ਇਹ ਕੋਈ ਇਵੈਂਟ ਨਹੀਂ, ਇੱਕ ਸੰਦੇਸ਼ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਨੂੰ, ਆਪਣੇ ਸਮਾਜ ਨੂੰ ਹਰਿਆ ਭਰਿਆ ਰੱਖੀਏ। ਬਹੁਤ ਬਹੁਤ ਸ਼ੁਕਰੀਆ।
ਨੂੰ ਵਿਸ਼ਵ ਵਾਤਾਵਰਨ ਪਰਿਆਵਰਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਵਣ ਮੰਡਲ ਅਫਸਰ Nawanshahr ਜਿਹਦੀ ਰਹਿਨੁਮਾਈ ਹੇਠ ਤੇ ਆਵਾਜ਼ ਸੰਸਥਾ ਵੱਲੋਂ ਇਹ ਰਲ ਕੇ ਵਣ ਮਹੋਤਸਵ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਲਗਭਗ ਦਸ ਹਜ਼ਾਰ ਦੇ ਕਰੀਬ ਬੂਟਾ ਇੱਥੇ ਵੰਡਿਆ ਜਾ ਰਿਹਾ ਹੈ ਤੇ ਲਗਾਇਆ ਜਾ ਰਿਹਾ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇੰਨੀ ਗਰਮੀ ਪੈਂਦੀ ਆ, ਮੀਂਹ ਨਹੀਂ ਪੈਂਦੇ, ਇਹ ਠੀਕ ਢੰਗ ਨਾਲ ਪੈਣ, ਜਿਹੜੀਆਂ ਇੰਨੀਆਂ ਬਿਮਾਰੀਆਂ ਲੱਗਦੀਆਂ ਲੋਕਾਂ ਨੂੰ, ਉਹ ਬਿਮਾਰੀਆਂ ਤੋਂ ਰਾਹਤ ਮਿਲ ਸਕੇ। ਇੰਨਾ ਕਹਿੰਦੇ ਧੰਨ।
ਆਪਾਂ ਮੈਂ ਸਮਝਦਾ ਕਿ ਮੈਂ ਵੀ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ ਕਿ ਆਵਾਜ਼ ਸੇਵਾ ਸੰਸਥਾ ਜਿਹੜੀ ਸਾਡੇ ਇਲਾਕੇ ਦੇ ਅੰਦਰ ਸੇਵਾ ਦੇ ਅੰਦਰ ਵਡਮੁੱਲਾ ਯੋਗਦਾਨ ਪਾ ਰਹੀ ਆ, ਅੱਜ ਦੁਬਾਰਾ ਆਪਣੇ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਲਈ ਇਹ ਜਿਹੜੀ ਬੂਟਿਆਂ ਦੀ ਛਬੀਲ ਲਾਈ ਆ, ਮੈਂ ਸਮਝਦਾ ਕਿ ਇਹ ਤੋਂ ਵੱਡਾ ਜਿਹੜਾ ਕੋਈ ਪਰਉਪਕਾਰ ਹੋ ਹੀ ਨਹੀਂ ਸਕਦਾ। ਅੱਜ ਆਪਾਂ ਨੂੰ ਆਪਣਾ ਵਾਤਾਵਰਣ ਸ਼ੁੱਧ ਰੱਖਣ ਦੇ ਲਈ ਘਰ ਘਰ ਬੂਟੇ ਲਾਉਣ ਦੀ ਜ਼ਰੂਰਤ ਆ ਅਤੇ ਇਹ ਜਿਹੜੀ ਸੰਸਥਾ ਆ ਪਿਛਲੇ ਲੰਬੇ ਸਮੇਂ ਤੋਂ ਇਹ ਸੇਵਾ ਕਰ ਰਹੀ ਆ। ਜਿੱਥੇ ਇਹ ਵਾਤਾਵਰਣ ਨੂੰ ਸ਼ੁੱਧ ਰੱਖਣ ਦੀ ਸੇਵਾ ਕਰ ਰਹੀ ਆ, ਉੱਥੇ ਸਮਾਜ ਦੇ ਅੰਦਰ ਗਰੀਬਾਂ ਦੀ, ਬੇਸਹਾਰਿਆਂ ਦੀ ਬੜੀ ਵੱਡੀ ਮਦਦ ਕਰਦੀ ਆ, ਚਾਹੇ ਉਹ ਇਲਾਜ ਲਈ ਆ, ਚਾਹੇ ਕਿਸੇ ਗਰੀਬ ਦਾ ਇਲਾਜ ਆ, ਚਾਹੇ ਕਿਸੇ ਦਾ ਘਰ ਆ। ਮੈਂ ਸਮਝਦਾ ਕਿ ਇਹ ਸੰਸਥਾ ਸਾਡੇ ਪੂਰੇ ਜ਼ਿਲ੍ਹੇ ਦਾ, ਪੂਰੀ ਦੁਨੀਆ ਦੇ ਅੰਦਰ ਜਿਹੜਾ ਨਾਂ ਰੌਸ਼ਨ ਕਰ ਰਹੀ ਆ। ਸੋ ਮੈਂ ਉਹਨਾਂ ਦੀ ਸਮੁੱਚੀ ਟੀਮ ਨੂੰ ਦਿਲ ਦੀ ਗਹਿਰਾਈਆਂ 'ਚੋਂ ਮੁਬਾਰਕਬਾਦ ਦਿੰਦਾ ਔਰ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹ ਸਮੁੱਚੀ ਟੀਮ ਇਸੇ ਤਰ੍ਹਾਂ ਮਾਨਵਤਾ ਦੀ ਸੇਵਾ ਕਰਦੀ ਰਹੇ ਔਰ ਇਸੇ ਤਰ੍ਹਾਂ ਸਾਰੇ ਆਪਾਂ ਇਹਨਾਂ ਦੇ ਸਹਿਯੋਗੀ ਬਣੀਏ, ਤਾਂ ਕਿ ਇਹਨਾਂ ਦੇ ਜਿਹੜੇ ਉੱਦਮ ਆ ਉਹਨਾਂ ਨੂੰ ਹੋਰ ਵੀ ਬਲ ਮਿਲੇ, ਇਹ ਹੋਰ ਵੀ ਸਮਾਜ ਦੀਆਂ ਜਿਹੜੀਆਂ ਸੇਵਾਵਾਂ ਕਰ ਸਕਣ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਸੰਸਥਾ ਜਿੱਥੇ ਇਹ ਕੰਮ ਕਰ ਰਹੀ ਆ, ਉੱਥੇ ਜੇ ਕੋਈ ਗਰੀਬ ਆ, ਉਸ ਦੀ ਮੌਤ ਹੋ ਜਾਂਦੀ ਆ, ਉਹਦੇ ਬਾਲਣ ਦਾ ਸਾਰਾ ਕਿਰਿਆਕਰਮ ਦਾ ਵੀ ਜਿਹੜਾ ਆ ਉਹ ਉਪਰਾਲਾ ਕਰਦੀ ਆ। ਔਰ ਨਵਾਂਸ਼ਹਿਰ ਦੇ ਸ਼ਮਸ਼ਾਨ ਘਾਟਾਂ ਦੇ ਅੰਦਰ ਬਕਾਇਦਾ ਇਹਨਾਂ ਦੇ ਨੰਬਰ ਲਿਖੇ ਆ, ਜੇ ਕੋਈ ਗਰੀਬ ਇਸ ਗੱਲੋਂ ਅਸਮਰਥ ਆ ਦਾਹ ਸੰਸਕਾਰ ਤੋਂ, ਤਾਂ ਇਹ ਟੀਮ ਉਹਦੇ ਵਿੱਚ ਵੀ ਪੂਰੀ ਮਦਦ ਕਰਦੀ ਆ। ਸੋ ਮੈਂ ਸਮਝਦਾ ਕਿ ਇਸ ਤੋਂ ਵੱਡਾ ਪਰਉਪਕਾਰ ਤਾਂ ਕੋਈ ਹੋ ਨਹੀਂ ਸਕਦਾ। ਸੋ ਦੁਬਾਰਾ ਸਮੁੱਚੀ ਟੀਮ ਨੂੰ ਅੱਜ ਦੇ ਦਿਨ ਦੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਜ ਚੰਗਾ ਉਪਰਾਲਾ ਆਵਾਜ਼ ਸੇਵਾ ਸੁਸਾਇਟੀ ਵੱਲੋਂ ਇੱਥੇ ਦਰਖਤ ਵੰਡੇ ਜਾ ਰਹੇ ਆ, ਜੋ ਕਿ ਅੱਜ ਬਹੁਤ ਸਾਡੇ ਜੀਵਨ ਦੇ ਵਿੱਚ ਲੋੜ ਆ ਕਿ ਹਰ ਮਨੁੱਖ ਨੂੰ ਦਰਖਤ ਲਾਉਣੇ ਚਾਹੀਦੇ ਆ ਔਰ ਪਾਲਣੇ ਵੀ ਚਾਹੀਦੇ ਆ, ਕਿਉਂਕਿ ਧਰਤੀ ਦਾ ਟੈਂਪਰੇਚਰ ਦਿਨ ਪਰ ਦਿਨ ਵੱਧ ਰਿਹਾ। ਉਹਦਾ ਕਾਰਨ ਇਹੀ ਆ ਕਿ ਦਰਖਤਾਂ ਦੀ ਬਹੁਤ ਵੱਡੀ ਘਾਟ ਹੋ ਗਈ ਆ, ਪੌਣ ਪਾਣੀ ਖਰਾਬ ਹੋ ਰਿਹਾ, ਪਹਾੜਾਂ ਦੇ ਵਿੱਚ ਬੇਸ਼ੁਮਾਰ ਬਾਰਿਸ਼ਾਂ ਹੋ ਰਹੀਆਂ, ਬੱਦਲ ਫਟ ਰਹੇ ਆ ਅਤੇ ਇੱਧਰ ਮੈਦਾਨੀ ਇਲਾਕਿਆਂ ਦੇ ਵਿੱਚ ਸਾਡੇ ਬਾਰਿਸ਼ਾਂ ਨਹੀਂ ਹੋ ਰਹੀਆਂ ਅਤੇ ਇੱਥੇ ਸੋਕੇ ਵਾਲੇ ਹਾਲਾਤ ਹੋ ਗਏ ਆ। ਉਹਦੇ ਨਾਲ ਸਾਡੇ ਜੋ ਜੋ ਜੀਣਾ ਆ ਉਹ ਸਾਡਾ ਖਰਾਬ ਹੋ ਰਿਹਾ। ਸੋ ਅਸੀਂ ਵੱਧ ਤੋਂ ਵੱਧ ਦਰਖਤ ਲਾਈਏ ਅਤੇ ਆਵਾਜ਼ ਸੰਸਥਾ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਵੀ ਬੂਟੇ ਵੰਡਣ ਦਾ, ਉਹਦੇ ਸਾਰਿਆਂ ਨੂੰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਅਸੀਂ ਵੱਧ ਤੋਂ ਵੱਧ ਬੂਟੇ ਲਾ ਕੇ ਅਤੇ ਸਮਾਜ ਦੇ ਵਿੱਚ ਜੋ ਆਪਣੀ ਸੇਵਾ ਦਾ ਯੋਗਦਾਨ ਉਹ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਅਸੀਂ ਸਿਹਤਮੰਦ ਹੋਵਾਂਗੇ ਤਾਂ ਸਮਾਜ ਸਿਹਤਮੰਦ ਹੋਊਗਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਕਿਸੇ ਆਦਮੀ ਨੂੰ ਖਾਣਾ ਨਾ ਮਿਲੇ ਤਾਂ ਉਹ ਅੱਠ ਦਸ ਦਿਨ ਜਿੰਦਾ ਰਹਿ ਸਕਦਾ। ਜੇ ਪਾਣੀ ਨਾ ਮਿਲੇ ਤਾਂ ਕਰੀਬ ਪੰਦਰਾਂ ਦਿਨ ਜਿੰਦਾ ਰਹਿ ਸਕਦਾ। ਲੇਕਿਨ ਜੇ ਆਕਸੀਜਨ ਨਾ ਮਿਲੇ ਤਾਂ ਇੱਕ ਜਾਂ ਦੋ ਮਿੰਟ ਤੋਂ ਬਾਅਦ ਕੋਈ ਆਦਮੀ ਜਿੰਦਾ ਨਹੀਂ ਰਹਿ ਸਕਦਾ, ਚਾਹੇ ਉਹਦਾ ਰੁਤਬਾ ਕੋਈ ਵੀ ਹੋਵੇ। ਔਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੈਂ ਐਸ ਐਚ ਓ ਸਿਟੀ ਹੁਸ਼ਿਆਰਪੁਰ ਸੀਗਾ ਤਾਂ ਮੈਂ ਇਹ ਚੀਜ਼ ਦੇਖੀ, ਜਦੋਂ ਕਰੋਨਾ ਕਰੋਨਾ ਦਾ ਕਾਲ ਚੱਲ ਰਿਹਾ ਸੀ ਤੇ ਸਾਡੀਆਂ ਬੜੀਆਂ ਅਹਿਮ ਡਿਊਟੀਆਂ ਸੀ ਇਸ ਨਗਰ ਦੇ ਵਿੱਚ, ਤੇ ਆਕਸੀਜਨ ਦੀ ਬੜੀ ਘਾਟ ਰਹੀ, ਸਿਲੰਡਰਾਂ ਦੀ ਬੜੀ ਘਾਟ ਰਹੀ, ਔਰ ਅਸੀਂ ਮੰਗ ਮੰਗ ਕੇ, ਲੱਭ ਲੱਭ ਕੇ ਸਿਲੰਡਰ ਜਿਹੜੇ ਆ ਉਹ ਲੋਕਾਂ ਨੂੰ ਉਦੋਂ ਲਾਉਂਦੇ ਰਹੇ ਆ। ਉਦੋਂ ਲੋਕਾਂ ਨੂੰ ਇਹ ਸਮਝ ਲੱਗੀ ਆ ਕਿ ਆਕਸੀਜਨ ਦਾ ਕੀ ਮੁੱਲ ਹੈ, ਔਰ ਇਹ ਸਿਰਫ ਤਾਂ ਸਿਰਫ ਪੌਦੇ ਹੀ ਪੈਦਾ ਕਰ ਸਕਦੇ ਆ। ਪੌਦਿਆਂ ਤੋਂ ਬਿਨਾਂ ਹੋਰ ਕੋਈ ਵੀ ਸਾਧਨ ਨਹੀਂ ਸਾਡੇ ਕੋਲ ਆਕਸੀਜਨ ਲਿਆਉਣ ਦਾ, ਆਕਸੀਜਨ ਕਰਨ ਦਾ। ਦੂਸਰਾ, ਉਹਨਾਂ ਦਿਨਾਂ ਦੇ ਵਿੱਚ ਸਾਰਾ ਸਿਸਟਮ ਬੰਦ ਹੋ ਗਿਆ ਸੀ, ਕਾਰੋਬਾਰ ਬੰਦ ਹੋ ਗਿਆ ਸੀ, ਵਾਤਾਵਰਨ ਬਿਲਕੁਲ ਸਾਫ਼ ਹੋ ਗਿਆ ਸੀਗਾ। ਤਾਂ ਜਲੰਧਰ ਤੋਂ ਜਿਹੜੀਆਂ ਹੈਗੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਦਿਖਦੀਆਂ ਸੀ, ਧੌਲੀ ਧਾਰ ਜਿਹਨੂੰ ਕਹਿੰਦੇ ਹੈਗੇ ਆ, ਉਹ ਦਿਖਦੀ ਸੀ। ਉਹ ਵੀ ਜੇ ਉਸ ਤਰ੍ਹਾਂ ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਹੈ ਤਾਂ ਸਾਨੂੰ ਪੌਦੇ ਲਾਉਣੇ ਜਿਹੜੇ ਆ ਉਹ ਬਹੁਤ ਆਵਸ਼ਕ ਹੈ।